ਤੇ ਪੁਲਿਸ ਪ੍ਰਸ਼ਾਸਨ ਕਹਿ ਰਹੀ ਆ ਅਸੀਂ ਆਰੋਪੀਆਂ ਤੇ ਕਾਰਵਾਈ ਕੀਤੀ ਆ, ਸਿੱਟ ਬਣਾ ਦਿੱਤੀ ਗਈ ਆ, ਜਾਂਚ ਕਰ ਰਹੇ ਆ। ਤੁਸੀਂ ਸੰਤੁਸ਼ਟ ਹੋ ਜੀ ਇਹ ਮਾਮਲੇ ਤੋਂ?
ਕੋਈ ਸੰਤੁਸ਼ਟ ਨਹੀਂ ਹੈਗੇ ਵੀਰ ਜੀ ਅਸੀਂ। ਸਿਰਫ 2 ਬੰਦੇ ਸਸਪੈਂਡ ਕਰੇ ਨੇ, ਬੰਦੇ ਦਾ 9 ਸੀ ਟੋਟਲ।
ਅੱਛਾ।
ਹਾਂ ਜੀ, ਇਹ ਤਾਂ ਜਿਹੜਾ ASI ਆ ਉੱਥੇ ਚੌਂਕੀ ਇੰਚਾਰਜ, ਉਹਨੂੰ ਪੁੱਛਿਆ ਜਾਵੇ ਵੀ ਕਿਹੜੇ ਕਿਹੜੇ ਬੰਦੇ ਰਾਤ ਨੂੰ ਲੈ ਕੇ ਆਏ ਨੇ। 9 ਦੇ 9 ਬੰਦੇ ਸਸਪੈਂਡ ਹੋਣੇ ਚਾਹੀਦੇ ਨੇ। 2 ਬੰਦੇ ਤਾਂ ਥੱਲੇ ਵਾਲੇ ਕਰਤੇ, ਗੋਂਗਲੋ ਦਾ ਮਿੱਟੀ ਝਾੜਨ ਵਾਲੀ ਗੱਲ ਹੈ ਬਾਈ। ਇਹ ਤਾਂ ਛੋਟੇ ਜਿਹੇ ਕਰਤੇ ਵਿਚਾਰੇ, ਜਿਹੜੇ ਛੋਟੇ ਵਾਲੇ, ਜਿਹੜੇ ਮੇਨ ਮੁਲਾਜ਼ਮ ਸਟਾਰਾਂ ਵਾਲੇ ਸੀ ਉਹ ਕਰਨੇ ਚਾਹੀਦੇ ਨੇ ਨਾ। ਇਹਦਾ ਜਿਹਨੇ ਕੁੱਟਿਆ ਸਾਨੂੰ ਉਹ ਕਰਤੇ, ਜਿਹੜੇ ਸਾਨੂੰ ਚੱਕ ਕੇ ਲੈ ਕੇ ਆਏ ਨੇ ਇੱਥੋਂ ਉਹਨਾਂ ਦਾ ਕੁਝ ਵੀ ਨਹੀਂ ਕਿਹਾ ਇਹਨਾਂ ਨੇ। ਉਹ ਤਾਂ ਸਗੋਂ ਸਮਝੌਤੇ ਦੇ ਦਬਾਅ ਪਾ ਰਹੇ ਸਾਡੇ ਤੇ ਵੀ ਸਮਝੌਤਾ ਕਰੋ ਤੁਸੀਂ, ਕੋਈ ਨਾ ਕੋਈ ਘਰ ਨੂੰ ਜਾਓ, ਮਾਫੀ ਮੰਗਾ ਦਿੰਦੇ ਆ, ਗਲਤੀ ਮੰਗਾ ਦਿੰਦੇ ਆ। ਸਾਡੀ ਜਾਨ ਦੇ ਬੈਰੀ ਬਣ ਸਕਦੇ ਅਸੀਂ, ਬਾਹਰ ਅੰਦਰ ਘੁੰਮਦੇ ਹਾਂ, ਰਾਤ ਬਰਾਤ ਜਾਂਦੇ ਹਾਂ, ਕਿਤੇ ਵੀ ਸਾਨੂੰ ਚੱਕ ਕੇ ਲਿਜਾ ਸਕਦੇ ਨੇ ਰਾਤ ਨੂੰ। ਇਹ ਕਿਹੜਾ ਹੁਣ ਪਤਾ ਲੱਗ ਸਾਨੂੰ ਮਾਰ ਵੀ ਦਿੰਦੇ, ਸਾਨੂੰ ਕਿਹੜਾ ਕਿਸੇ ਨੇ ਪੁੱਛਣਾ ਸੀ ਉੱਥੇ। ਅਸੀਂ ਕਿਹੜਾ
CCTV ਕੈਮਰੇ ਦੇ ਸਾਹਮਣੇ ਉਹ ਕੁੱਟਮਾਰ ਕੀਤੀ ਆ?
ਸਾਹਮਣੇ ਕਰੀਏ ਜੀ, ਸਾਹਮਣੇ ਬਿਲਕੁਲ ਸਾਹਮਣੇ ਕੈਮਰੇ ਲੱਗੇ ਵੇ ਨੇ।
ਹਾਂ।
ਉੱਥੇ ਇੱਕ ਬੰਦੇ ਨੂੰ ਅੰਦਰ ਲਿਜਾ ਕੁੱਟਿਆ, ਮੈਨੂੰ ਥੋੜਾ ਸਾਈਡ ਤੇ ਹੋਰ ਪਾਸੇ ਲਿਜਾ ਕੁੱਟਿਆ। ਜਿਹੜੇ 6-7 ਬੰਦੇ ਹੋਰ ਸੀ ਨਾਲ ਦੇ, ਉਹ ਵੀ ਸਸਪੈਂਡ ਕਰਾਉਣੇ ਨੇ, ਕਰਕੇ ਛੱਡਣੇ ਨੇ। ਜੇ ਕੋਈ ਨਾ ਕਾਰਵਾਈ, ਕੱਲ੍ਹ ਨੂੰ ਅਸੀਂ ਧਰਨੇ ਦੀ ਤਿਆਰੀ ਕਰ ਰਹੇ ਹਾਂ।
ਪ੍ਰਸ਼ਾਸਨ ਬਾਈ ਜੀ, ਗ੍ਰਹਿ ਮੰਤਰਾਲਾ ਸਾਡੇ ਮੁੱਖ ਮੰਤਰੀ ਸਾਹਿਬ ਦੇ ਕੋਲ ਆ ਕਿ ਬਿਲਕੁਲ ਉਹਨਾਂ ਨੇ ਲਗਾਮਾਂ ਖੁੱਲੀਆਂ ਛੱਡਤੀਆਂ ਕਿ ਜਿਹਨੂੰ ਮਰਜ਼ੀ ਚੱਕੋ, ਜਿਹਨੂੰ ਮਰਜ਼ੀ ਕੁੱਟ ਦੋ, ਜਿਹੜਾ ਕੋਈ ਮਰਜ਼ੀ ਕਰ ਦੋ। ਇਹ ਤਾਂ ਅੰਨੀ ਪੀਂਦੀ ਕੁੱਤੇ ਚੱਟਦੇ ਵਾਲਾ ਕੰਮ ਕਰਤਾ ਇਹਨਾਂ ਨੇ।
ਆਹੀ ਹਸਪਤਾਲ ਦੇ ਪਿੱਛੇ ਨਸ਼ਾ ਮੁਕਤੀ ਕੇਂਦਰ ਆ, ਉਹ ਭਰਿਆ ਪਿਆ।
ਹੂੰ ਹੂੰ
ਉਹ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਜਿੰਨੇ ਲੋਕ ਆਉਂਦੇ ਨੇ ਉਹ ਸਾਰੇ ਨਸ਼ਾ ਕਰਨ ਵਾਲੇ ਨੇ।
ਹੂੰ
ਉਹ ਜਿਹਤੋਂ ਨਸ਼ਾ ਲੈਂਦੇ ਨੇ ਉਹਨਾਂ ਕੋਲ ਸਾਰਿਆਂ ਦੇ ਨੰਬਰ ਨੇ। ਉਹ ਕਹਿੰਦਾ ਅਮਨਦੀਪ ਮੇਰੇ ਘਰ ਰੇਡ ਪਈ ਔਰ ਮੈਨੂੰ ਕਹਿ ਰਹੇ ਨੇ ਵੀ ਤੂੰ ਗੋਲੀਆਂ ਵੇਚਦਾ।
ਅੱਛਾ।
ਉਹ ਇੱਕ ਐਂਟੀ ਡਰੱਗ ਤੇ ਕੰਮ ਕਰ ਰਿਹਾ, ਸੋਸ਼ਲ ਵਰਕਿੰਗ ਕਰ ਰਿਹਾ, ਸਾਰੇ ਪਟਿਆਲੇ ਨੂੰ ਪਤਾ।
ਹੂੰ
ਔਰ ਉਹਦਾ ਉਹ ਕਹਿੰਦਾ ਮੇਰਾ 2 ਕਰੋੜ ਰੁਪਈਏ ਦਾ ਮੈਂ ਪਤਾ ਨਹੀਂ ਕਿਹੜੇ ਸੁਪਨਿਆਂ ਨਾਲ ਘਰ ਬਣਾਇਆ, ਜਿਹਨੂੰ ਕਲੰਕ ਲਾ ਕੇ ਵੀ ਇਹ ਬੰਦਾ ਗੋਲੀਆਂ ਵੇਚਦਾ। ਇਹ ਵੀ ਇਹੀ ਸੇਮ ਗੱਲ ਕਹਿ ਰਿਹਾ, ਕਹਿੰਦਾ ਯਾਰ ਮੇਰਾ ਕਲੰਕ ਕਿਵੇਂ ਉਤਰੂ। ਇਹ ਕਹਿੰਦਾ ਤੈਨੂੰ ਥਾਣੇ 'ਚ ਕੁੱਟਿਆ ਹੁੰਦਾ ਨਾ ਰਾਤ, ਤੈਨੂੰ 10 ਮਿੰਟ ਵੀ ਕੁੱਟਿਆ ਹੁੰਦਾ ਜੋ ਮੇਰੇ ਨਾਲ ਬਣੀ ਹੈ।
ਹੂੰ
ਅਖੀਰ ਤੇ ਆ ਕੇ ਮੈਂ ਰਾਤ ਇਹ ਸੋਚ ਰਿਹਾ ਸੀਗਾ ਵੀ ਮੇਰੀ ਮੌਤ ਆ, ਮੈਨੂੰ ਮਾਰ ਕੇ ਸਿੱਟ ਦੇਣਗੇ।
SHO Manpreet Singh Deol sir ਬੋਲ ਰਹੇ ਹੋ ਜੀ?
ਜੀ ਜੀ।
ਭੱਲ ਮਾਜਰੇ ਦੇ ਨੌਜਵਾਨ ਨੇ ਜੋ ਹਸਪੀਟਲ 'ਚ ਐਡਮਿਟ ਨੇ ਫਤਿਹਗੜ੍ਹ ਸਾਹਿਬ, ਉਹਨਾਂ ਨੇ ਆਰੋਪ ਲਗਾਏ ਨੇ ਜੀ ਕਿ ਰਾਤ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਨਜਾਇਜ਼ ਚੁੱਕ ਕੇ ਸਾਡੀ ਕੁੱਟਮਾਰ ਕੀਤੀ ਗਈ ਹੈ। ASI Balwinder Singh ਬੋਲ ਰਹੇ ਹੋ ਜੀ, ਚੌਂਕੀ ਖੇੜਾ ਇੰਚਾਰਜ?
ਹਾਂਜੀ ਹਾਂਜੀ, ਬਲਜਿੰਦਰ ਸਿੰਘ ਬੋਲ ਰਿਹਾ।
ਸਰ, ਇੱਕ ਨਾ ਭਾਲੋ ਮਾਜਰੇ ਦੇ ਨੌਜਵਾਨ ਵੱਲੋਂ ਆਰੋਪ ਲਗਾਏ ਗਏ ਨੇ, ਫਤਿਹਗੜ੍ਹ ਸਾਹਿਬ ਹਸਪੀਟਲ 'ਚ ਐਡਮਿਟ ਆ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਤਰਖੇੜੀ ਤੋਂ ਚੁੱਕ ਕੇ ਖੇੜਾ ਚੌਂਕੀ 'ਚ ਲਿਜਾਇਆ ਗਿਆ, ਸਾਡੀ ਕੁੱਟਮਾਰ ਕੀਤੀ ਗਈ।
ਹਾਂਜੀ ਹਾਂਜੀ,
ਇਸ ਤਰਖੇੜੀ ਤੋਂ ਚੁੱਕ ਕੇ ਜੀ ਨੌਜਵਾਨ ਨੂੰ ਭਾਲੋ ਮਾਜਰੇ ਦੇ ਨੂੰ ਰਾਤ ਦੇ 2 ਵਜੇ ਕਹਿੰਦੇ ਜੀ ਸਾਨੂੰ ਖੇੜਾ ਚੌਂਕੀ ਦੇ ਵਿੱਚ ਲੈ ਕੇ ਗਏ ਤੇ ਸਾਡੀ ਕੁੱਟਮਾਰ ਕੀਤੀ।
ਦੁਬਾਰਾ ਬੋਲਿਓ।
ਫਿਲਹਾਲ ਇਹ ਵੀ ਫੋਨ ਕੱਟ ਗਏ ਨੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅਸੀਂ ਇੱਕ ਵੀਡੀਓ ਨਸ਼ਰ ਕੀਤੀ ਜਿਸ ਵਿੱਚ ਦੋ ਨੌਜਵਾਨ ਨੇ ਜਿਹੜੇ ਹਸਪੀਟਲ ਦੇ ਵਿੱਚ ਐਡਮਿਟ ਹੁੰਦੇ ਨੇ। ਉਹਨਾਂ ਦੇ ਕਹਿਣ ਮੁਤਾਬਕ ਪੁਲਿਸ ਪ੍ਰਸ਼ਾਸਨ ਵੱਲੋਂ ਉਹ ਕੰਪੈਨ ਤੋਂ ਆਪਣੇ ਪਿੰਡ ਨੂੰ ਆ ਰਹੇ ਹੁੰਦੇ ਨੇ, ਰਾਤ ਨੂੰ 2 ਵਜੇ ਉਹਨਾਂ ਨੂੰ ਘੇਰ ਕੇ ਚੱਕਿਆ ਜਾਂਦਾ। ਉਸ ਤੋਂ ਬਾਅਦ ਉਹਨਾਂ ਦੀ ਚੌਂਕੀ ਖੇੜਾ ਦੇ ਵਿੱਚ ਲਿਜਾ ਕੇ ਕੁੱਟਮਾਰ ਕੀਤੀ ਜਾਂਦੀ ਆ, ਕਾਫੀ ਉਹਨਾਂ ਨਾਲ ਤਸ਼ੱਦਦ ਹੁੰਦਾ ਏ, ਉਹਨਾਂ ਦੇ ਖੂਨ ਨਾਲ ਕੱਪੜੇ ਭਿੱਜ ਜਾਂਦੇ ਨੇ, ਕੁੱਟ ਕੇ ਕੱਪੜੇ ਵੀ ਚੇਂਜ ਕਰਵਾਏ ਜਾਂਦੇ ਨੇ। ਉਹ ਨੌਜਵਾਨ ਹਸਪੀਟਲ ਦੇ ਵਿੱਚ ਨੇ। ਕਰਨਲ ਬਾਠ ਦੇ ਮਿਸਿਜ ਇੱਥੇ ਪਹੁੰਚੇ, ਸੋ ਸਾਰੀ ਗੱਲਬਾਤ ਆ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਨਾਲ ਕੀਤੀ, ਇਹਨਾਂ ਕੋਲ ਪਹੁੰਚੇ ਨੇ। ਸੋ ਪਤਾ ਲੱਗ ਰਿਹਾ ਹੈ ਕਿ ਪੁਲਿਸ ਨੇ ਕਾਰਵਾਈ ਵੀ ਕੀਤੀ ਆ, ਜਿਨ੍ਹਾਂ ਮੁਲਾਜ਼ਮਾਂ ਨੇ ਇਹ ਕੰਮ ਕੀਤਾ ਉਹਨਾਂ ਦੇ ਉੱਪਰ ਅਤੇ ਸਿੱਟ ਬਣਾਈ ਗਈ ਆ। ਉਸ ਤੋਂ ਬਾਅਦ ਇਹ ਕੀ ਕਹਿੰਦੇ ਨੇ ਵੀਰ ਜਿਨ੍ਹਾਂ ਦੀ ਕੁੱਟਮਾਰ ਹੋਈ ਆ, ਉਹਨਾਂ ਕੋਲ ਪਹੁੰਚੇ ਆ, ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਖੜੇ ਹੋ ਜਾਣਗੇ ਥੋੜਾ। ਕੀ ਨਾਮ ਕੀ ਹੈ ਜੀ?
ਮੇਰਾ ਨਾਮ ਸੁਰਿੰਦਰਪਾਲ ਸਿੰਘ ਹੈ ਜੀ।
ਸੁਰਿੰਦਰਪਾਲ ਸਿੰਘ ਜੀ, ਪਹਿਲਾਂ ਤਾਂ ਕੱਲ ਆਪਾਂ ਨੇ ਖਬਰ ਕੀਤੀ, ਸਾਰਾ ਪਤਾ ਸਰੋਤਿਆਂ ਨੂੰ ਤੁਹਾਡੇ ਨਾਲ ਕਿਸ ਤਰ੍ਹਾਂ ਕੁੱਟਮਾਰ ਹੁੰਦੀ ਆ, ਤਸ਼ੱਦਦ ਹੁੰਦਾ ਹੈ, ਪੁਲਿਸ ਜੋ ਕਰਦੀ ਆ। ਉਸ ਤੋਂ ਬਾਅਦ ਅੱਜ ਮਿਸਿਜ ਬਾਠ ਪਹੁੰਚੇ ਸੀਗੇ ਤੇ ਪੁਲਿਸ ਪ੍ਰਸ਼ਾਸਨ ਕਹਿ ਰਹੀ ਆ ਅਸੀਂ ਆਰੋਪੀਆਂ ਤੇ ਕਾਰਵਾਈ ਕੀਤੀ ਆ, ਸਿੱਟ ਬਣਾ ਦਿੱਤੀ ਗਈ ਆ, ਜਾਂਚ ਕਰ ਰਹੇ ਆ। ਤੁਸੀਂ ਸੰਤੁਸ਼ਟ ਹੋ ਜੀ ਇਹ ਮਾਮਲੇ ਤੋਂ?
ਕੋਈ ਸੰਤੁਸ਼ਟ ਨਹੀਂ ਹੈਗੇ ਵੀਰ ਜੀ ਅਸੀਂ।
ਹੂੰ।
ਸਿਰਫ ਦੋ ਬੰਦੇ ਸਸਪੈਂਡ ਕਰੇ ਨੇ, ਬੰਦੇ ਦਾ ਨਾਂ ਸੀ ਟੋਟਲ।
ਅੱਛਾ।
ਹਾਂ ਜੀ, ਇਹ ਤਾਂ ਜਿਹੜਾ ASI ਆ ਉੱਥੇ ਚੌਂਕੀ ਇੰਚਾਰਜ, ਉਹਨੂੰ ਪੁੱਛਿਆ ਜਾਵੇ ਵੀ ਕਿਹੜੇ ਕਿਹੜੇ ਬੰਦੇ ਰਾਤ ਨੂੰ ਲੈ ਕੇ ਆਏ ਨੇ। 9 ਦੇ 9 ਬੰਦੇ ਸਸਪੈਂਡ ਹੋਣੇ ਚਾਹੀਦੇ ਨੇ ਜੀ।
ਹੂੰ।
ਦੋ ਬੰਦੇ ਤਾਂ ਥੱਲੇ ਵਾਲੇ ਕਰਤੇ, ਗੋਂਗਲੋ ਦਾ ਮਿੱਟੀ ਝਾੜਨ ਵਾਲੀ ਗੱਲ ਹੈ ਬਾਈ।
ਹੂੰ।
ਇਹ ਤਾਂ ਛੋਟੇ ਜਿਹੇ ਕਰਤੇ ਵਿਚਾਰੇ, ਜਿਹੜੇ ਛੋਟੇ ਵਾਲੇ, ਜਿਹੜੇ ਮੇਨ ਮੁਲਾਜ਼ਮ ਸਟਾਰਾਂ ਵਾਲੇ ਸੀ ਉਹ ਕਰਨੇ ਚਾਹੀਦੇ ਨੇ ਨਾ।
ਹੂੰ।
ਇਹਨਾਂ ਦੇ ਵਿਚਾਰਿਆਂ ਦੇ ਕੀ, ਇਹਦਾ ਛੋਟੇ ਮੁਲਾਜ਼ਮ ਨੇ ਤਾਂ ਕਰਤੇ, ਇਹਦਾ ਜਿਹਨੇ ਕੁੱਟਿਆ ਸਾਨੂੰ ਉਹ ਕਰਤੇ, ਜਿਹੜੇ ਸਾਨੂੰ ਚੱਕ ਕੇ ਲੈ ਕੇ ਆਏ ਨੇ ਇੱਥੋਂ ਉਹਨਾਂ ਦਾ ਕੁਝ ਵੀ ਨਹੀਂ ਕਿਹਾ ਇਹਨਾਂ ਨੇ।
ਹੂੰ।
ਉਹ ਤਾਂ ਉੱਦਾਂ ਦੇ ਉੱਦਾਂ ਹੀ ਫਿਰ ਰਹੇ ਨੇ। ਉਹ ਤਾਂ ਸਗੋਂ ਸਮਝੌਤੇ ਦੇ ਦਬਾਅ ਪਾ ਰਹੇ ਨੇ ਸਾਡੇ ਤੇ ਵੀ ਸਮਝੌਤਾ ਕਰੋ ਤੁਸੀਂ, ਕੋਈ ਨਾ ਕੋਈ ਘਰ ਨੂੰ ਜਾਓ, ਮਾਫੀ ਮੰਗਾ ਦਿੰਦੇ ਆ, ਗਲਤੀ ਮੰਗਾ ਦਿੰਦੇ ਆ, ਆਹ ਕਹਿ ਰਹੇ ਨੇ ਸਾਨੂੰ।
ਹੂੰ। ਹੂੰ। ਹੂੰ।
ਇਹ ਤਾਂ ਸਾਡੀ ਹੁਣ ਜਾਨ ਨੂੰ ਵੀ ਖਤਰਾ ਬਾਈ, ਕੋਈ ਪਤਾ ਨਹੀਂ ਸਾਡੀ ਜਾਨ ਤੇ ਵੀ ਕੁਝ ਨਾ ਕੁਝ ਕਰ ਸਕਦੇ ਨੇ, ਜਾਂ ਸਾਡੇ ਤੇ ਕੱਲ੍ਹ ਨੂੰ ਹੋਰ ਦੁਬਾਰਾ ਪਰਚਾ ਪਾ ਸਕਦੇ ਨੇ ਕੋਈ ਨਾ ਕੋਈ।
ਹੂੰ।
ਸਾਡੇ ਤੇ ਕਿਹੜਾ ਹੁਣ ਇਹਨਾਂ ਪੁਲਿਸ ਕੋਲ ਕੀ ਨਹੀਂ ਹੈਗਾ, ਪੁਲਿਸ ਕੋਲ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਇਹ ਤਾਂ
ਤੁਹਾਡੇ ਨਾਲ ਖੁੰਦਕ ਵੀ ਖਾਣਗੇ ਹੁਣ ਬਈ ਸਾਡੇ ਖਿਲਾਫ ਆਵਾਜ਼ ਚੱਕੀ ਆ, ਕੋਈ ਹੋਰ ਵੀ ਪਰਚਾ ਪਾ ਸਕਦੇ ਨੇ ਇਦਾਂ ਦਾ?
ਪਾ ਸਕਦੇ ਨੇ ਵੀਰੇ, ਹੋਰ ਕੋਈ ਨਾ ਕੋਈ ਪਰਚਾ ਪਾ ਸਕਦੇ ਨੇ।
ਹੂੰ।
ਸਾਡੀ ਜਾਨ ਦੇ ਵੈਰੀ ਬਣ ਸਕਦੇ। ਅਸੀਂ ਬਾਹਰ ਅੰਦਰ ਘੁੰਮਦੇ ਹਾਂ, ਰਾਤ ਬਰਾਤ ਜਾਂਦੇ ਹਾਂ, ਕਿਤੇ ਵੀ ਸਾਨੂੰ ਚੱਕ ਕੇ ਲਿਜਾ ਸਕਦੇ ਨੇ ਰਾਤ ਨੂੰ।
ਹੂੰ।
ਇਹ ਕਿਹੜਾ ਹੁਣ ਪਤਾ ਲੱਗ, ਸਾਨੂੰ ਮਾਰ ਵੀ ਦਿੰਦੇ, ਸਾਨੂੰ ਕਿਹੜਾ ਕਿਸੇ ਨੇ ਪੁੱਛਣਾ ਸੀ ਉੱਥੇ 2 ਵਜੇ, ਕਿਹੜਾ ਪੁੱਛਦਾ ਰਾਤ ਨੂੰ ਵੀ ਕਿੱਥੇ ਕੀ ਹੋ ਗਿਆ ਕੀ ਨਾ ਹੋ ਗਿਆ।
ਹੂੰ। ਹੂੰ। ਹੂੰ।
ਐਕਸੀਡੈਂਟ ਦਿਖਾ ਦਿੰਦੇ ਜਾਂ ਮਰ ਜਾਂਦੇ ਸੀ, ਸਾਨੂੰ ਕੀ ਸੀ।
ਹਾਂ। ਹੂੰ।
ਇਹ ਤਾਂ ਬਸ ਕੁਦਰਤੀ ਰੱਬ ਨੇ ਰੱਖ ਲਏ, ਰੱਬ ਨੇ ਪਰਚਾ ਨਹੀਂ ਪਾਇਆ ਕੋਈ, ਮੰਨ ਲਓ ਤਾਂ ਤੁਹਾਨੂੰ ਛੱਡਿਆ ਗਿਆ, ਇਹਨਾਂ ਨੇ ਛੱਡਤਾ, ਇਹਨਾਂ ਨੇ ਕੁੱਟ ਕੱਟ ਕੇ ਸਾਡੇ ਕੋਲ ਚੀਜ਼ ਨਹੀਂ ਨਿਕਲੀ ਕੋਈ, ਤਾਂ ਇਹਨਾਂ ਨੇ ਛੱਡਿਆ ਸਾਨੂੰ ਜੀ।
ਹੂੰ। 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 ਕੋਈ ਗੱਲ ਸਾਹਮਣੇ ਆਈ ਆ, ਕੋਈ ਤੁਹਾਨੂੰ ਦੱਸਿਆ ਗਿਆ ਕਿਸੇ ਅਧਿਕਾਰੀ ਵੱਲੋਂ, ਕਿਸੇ ਮੁਲਾਜ਼ਮ ਵੱਲੋਂ ਤੁਹਾਨੂੰ ਚੱਕਿਆ ਕਿਉਂ ਗਿਆ?
ਬਡਾਲੀ ਆਲਾ ਸਿੰਘ ਦੀ ਪੁਲਿਸ ਤਰਖੇੜੀ ਕਿਵੇਂ ਪਹੁੰਚਦੀ ਆ? ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਪਟਿਆਲੇ ਚੋਂ ਬੰਦਾ ਚੱਕ ਕੇ ਲਿਆਉਂਦੀ ਆ। ਇਹ ਗੱਲ ਦੀ ਕੋਈ ਹੋਈ ਕੋਈ ਗੱਲ?
ਕੋਈ ਗੱਲਬਾਤ ਨਹੀਂ ਉਹਨਾਂ ਨੇ ਦੱਸੀ, ਕੁਛ ਨਹੀਂ ਦੱਸਿਆ ਸਾਨੂੰ। ਸਿਰਫ ਦੋ ਮੁਲਾਜ਼ਮ ਕਹਿੰਦੇ ਨੇ ਸਸਪੈਂਡ ਕਰਤੇ, ਇਹ ਨਹੀਂ ਪਤਾ ਹੁਣ ਕਰਤੇ ਕਿ ਨਹੀਂ ਕਰਤੇ, ਬਾਕੀ ਸਾਨੂੰ ਕੋਈ ਪੱਕਾ ਨਹੀਂ ਪਤਾ। ਜਿਹੜੇ 7-8 ਹੋਰ ਸੀ ਨਾਲ ਦੇ, ਉਹ ਕਿੱਥੇ ਨੇ? ਸਟਾਰਾਂ ਵਾਲੇ ਸੀ ਜਿਹੜੇ ਬੰਦੇ, ਜਿਹਨਾਂ ਸਟਾਰ ਲੱਗੇ ਹੋਏ ਸੀ, ਕਰਨੇ ਤਾਂ ਉਹ ਸੀ ਬਾਈ। ਇਹ ਤਾਂ ਮੁਲਾਜ਼ਮ, ਛੋਟੇ ਮੁਲਾਜ਼ਮ ਸੀ, ਕੋਈ ਸਿਪਾਹੀ ਹੋਊਗਾ, ਕੋਈ ਹੌਲਦਾਰ ਹੋਊਗਾ, ਇਹ ਵਿਚਾਰੇ ਕਰਤੇ, ਉਹ ਵੱਡੇ ਛੱਡਤੇ ਇਹਨਾਂ ਨੇ। ਚੱਕ ਕੇ ਤਾਂ ਸਾਨੂੰ ਵੱਡੇ ਲੈ ਕੇ ਆਏ ਨੇ ਨਾ। ਇੱਕ ਬੰਦੇ ਦੋ ਸਟਾਰ ਲੱਗੇ ਹੋਏ ਸੀ, ਇੱਕ ਬੰਦੇ ਸਿੰਗਲ ਸਟਾਰ ਲੱਗਿਆ ਹੋਇਆ ਸੀ। ਉਹ ਸਟਾਰਾਂ ਵਾਲੇ ਤਾਂ ਛੱਡੇ ਦਿੱਤੇ ਇਹਨਾਂ ਨੇ। ਹੁਣ ਸਾਨੂੰ ਤਾਂ ਉਹਨਾਂ ਦੇ ਨਾਂ ਵੀ ਨਹੀਂ ਪਤਾ। ਹੁਣ ਪੁਲਿਸ ਸਾਨੂੰ ਕਹਿੰਦੇ ਤੁਸੀਂ ਨਾਂ ਦੱਸੋ, ਹੁਣ ਅਸੀਂ ਨਾਂ ਕਿਵੇਂ ਦੱਸ ਦਈਏ ਦੱਸੋ? ਨਾ ਤਾਂ ਕੋਈ ਨੇਮ ਪਲੇਟ ਸੀ ਉਹਨਾਂ ਦੇ, ਕੋਈ ਨੇਮ ਪਲੇਟ ਤੋਂ ਨਾਂ ਦੱਸ ਦਈਏ, ਨਾ ਸਾਨੂੰ ਉਹਦੇ ਨਾਂ ਦਾ ਪਤਾ ਹੈ। ਸਾਹਮਣੇ ਆਉਣ, ਅਸੀਂ ਪਛਾਣ ਸਕਦੇ ਹਾਂ ਵੀ ਹਾਂ ਆਹ ਮੁਲਾਜ਼ਮ ਸੀ ਬਈ।
ਸੀਸੀਟੀਵੀ ਦੀ ਮੰਗ ਨਹੀਂ ਕੀਤੀ ਕਿ ਸੀਸੀਟੀਵੀ ਕਢਾਓ?
ਕਰੀ ਆ ਬਾਈ ਸੀਸੀਟੀਵੀ ਦੀ ਮੰਗ ਵੀ ਸੀ। ਜਿਹੜਾ ਚੌਂਕੀ ਆ ਖੇੜਾ, ਉੱਥੇ ਸੀਸੀਟੀਵੀ ਲੱਗਿਆ ਹੋਇਆ, ਸਾਰਾ ਕੁਝ ਲੱਗਿਆ ਹੋਇਆ। ਉੱਥੋਂ ਆਪੇ ਪਤਾ ਲੱਗ ਜੂ ਵੀ ਕਿੰਨੇ ਬੰਦੇ ਸੀ, ਕਿਹੜੇ ਕਿਹੜੇ ਬੰਦੇ ਸੀ, ਕਿਹੜੇ ਕਿਹੜੇ ਬੰਦੇ ਸਾਨੂੰ ਕੁੱਟ ਰਹੇ ਨੇ, ਸਾਰਾ ਕੁਝ ਪਤਾ ਲੱਗ ਜੂ। ਕਿਹਨਾਂ ਕਿਹਨਾਂ ਸਾਡੇ ਹੱਥਕੜੀ ਲਾਈ ਹੈ, ਹੱਥਕੜੀ ਲਾ ਕੇ ਰੱਖੀ ਹੈ ਸਾਡੇ। ਅਸੀਂ ਕਿਹੜਾ
ਸੀਸੀਟੀਵੀ ਕੈਮਰੇ ਦੇ ਸਾਹਮਣੇ ਉਹ ਕੁੱਟਮਾਰ ਕੀਤੀ?
ਸਾਹਮਣੇ ਕਰੀ ਆ ਜੀ, ਸਾਹਮਣੇ, ਬਿਲਕੁਲ ਸਾਹਮਣੇ ਕੈਮਰੇ ਲੱਗੇ ਹੋਏ ਨੇ। ਉੱਥੇ ਇੱਕ ਬੰਦੇ ਨੂੰ ਅੰਦਰ ਲਿਜਾ ਕੇ ਕੁੱਟਿਆ, ਮੈਨੂੰ ਥੋੜਾ ਸਾਈਡ ਤੇ ਹੋਰ ਪਾਸੇ ਲਿਜਾ ਕੇ ਕੁੱਟਿਆ। ਇਹਨੂੰ ਅੰਦਰ ਲਿਜਾ ਕੇ ਕੁੱਟਿਆ।
ਉਹ ਬਾਈ ਕੈਮਰੇ ਉਹਨਾਂ ਦੇ ਅੰਡਰੇ ਨੇ, ਕੋਈ ਡਾਟਾ ਖੁਰਦ-ਬੁਰਦ ਵੀ ਕਰ ਸਕਦੇ ਨੇ, ਇੱਧਰ ਉੱਧਰ ਵੀ ਕਰ ਸਕਦੇ ਨੇ।
ਕਰ ਸਕਦੇ ਨੇ ਬਾਈ ਜੀ, ਕੁਛ ਵੀ ਕਰ ਸਕਦੇ ਨੇ ਉਹ। ਇਹ ਮੁਲਾਜ਼ਮਾਂ ਦਾ ਕੁਛ ਨਹੀਂ ਪਤਾ ਵੀ ਕੀ ਕਰ ਦੇਣ, ਕੀ ਨਾ ਕਰ ਦੇਣ। ਬਾਕੀ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ 7-8 ਬੰਦੇ ਹੋਰ ਸੀ ਨਾਲ ਦੇ, ਉਹ ਵੀ ਸਸਪੈਂਡ ਹੋਣੇ ਚਾਹੀਦੇ ਨੇ। ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਕਿਵੇਂ ਕਿਸੇ ਨਾਲ ਨਜਾਇਜ਼ ਧੱਕਾ ਕਰੀਦਾ। ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਜੀ।
ਕਰਨਲ ਬਾਠ ਦੇ ਮਿਸਿਜ ਇੱਥੇ ਪਹੁੰਚੇ ਨੇ। ਕਰਨਲ ਬਾਠ ਵਾਲੇ ਮਾਮਲੇ 'ਚ ਵੀ ਬੜਾ ਇਹਨਾਂ ਨੇ ਤਸ਼ੱਦਦ ਕੀਤਾ, ਉਹ ਵੀ ਇੱਥੇ ਪਹੁੰਚੇ ਨੇ, ਤੁਹਾਡੇ ਨਾਲ ਹਮਦਰਦੀ ਜਤਾਈ ਆ, ਤਾਂ ਕਿਵੇਂ ਉਹਨਾਂ ਨੂੰ ਕੀ ਕਹੇਂਗੇ?
ਉਹਨਾਂ ਦਾ ਬਾਈ ਬਹੁਤ ਧੰਨਵਾਦ ਹੱਥ ਜੋੜ ਕੇ ਕਰਨਲ ਬਾਠ ਦੀ ਘਰ ਵਾਲੀ ਦਾ, ਜਿਹੜੀ ਇੱਥੇ ਆਏ ਨੇ। ਉਹਨਾਂ ਦੇ ਆਉਣ ਤੋਂ ਬਾਅਦ ਹੀ ਸਾਡੀਆਂ ਖਬਰਾਂ ਚੱਲਣ ਲੱਗੀਆਂ ਨੇ। ਪਹਿਲਾਂ ਸਾਡੀ ਖਬਰ ਬਹੁਤ ਘੱਟ ਚੱਲੀ ਹੈ, ਬਹੁਤ ਘੱਟ ਲੋਕਾਂ ਨੇ ਚਲਾਈ ਹੈ। ਉਹਨਾਂ ਦੇ ਆਉਣ ਤੋਂ ਬਾਅਦ ਹੀ ਸਾਡਾ ਕੰਮ ਚੱਲਿਆ, ਉਹਦੇ ਬਾਅਦ ਆਉਣ ਤੋਂ ਬਾਅਦ ਹੀ ਸਸਪੈਂਡ ਹੋਏ ਨੇ ਬੰਦੇ, ਨਹੀਂ ਤਾਂ ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਨਾ ਸਾਡੇ ਨਾਲ ਕੋਈ ਗੱਲਬਾਤ ਕਰੀ ਹੈ ਇਹਨਾਂ ਨੇ। ਹਾਂਜੀ।
ਤੇ ਹੁਣ ਉਹ ਕਹਿ ਕੇ ਗਏ ਨੇ ਕਰਨਲ ਬਾਠ ਦੇ ਮਿਸਿਜ ਨੇ ਜਿਹੜੇ, ਕਹਿੰਦੇ ਜੇ ਕੋਈ ਕਾਰਵਾਈ ਸੰਤੁਸ਼ਟੀਜਨਕ ਨਾ ਕੀਤੀ ਗਈ, ਅੱਗੇ ਕੋਰਟ, ਹਾਈ ਕੋਰਟ ਤੱਕ ਅਸੀਂ ਅੱਗੇ ਕੋਰਟਾਂ 'ਚ ਵੀ ਇਹਨਾਂ ਨੂੰ ਘੜੀਸਾਂਗੇ, ਇਦਾਂ ਦੀ ਗੱਲ ਕਹਿ ਕੇ ਗਏ ਨੇ। ਤੁਸੀਂ ਉਹਨਾਂ ਨਾਲ ਸਹਿਮਤ ਹੋ?
ਸਹਿਮਤ ਹਾਂ ਜੀ ਅਸੀਂ। ਜਿਹੜੇ 6-7 ਬੰਦੇ ਹੋਰ ਸੀ ਨਾਲ ਦੇ, ਉਹ ਵੀ ਸਸਪੈਂਡ ਕਰਾਉਣੇ ਨੇ, ਕਰਕੇ ਛੱਡਣੇ ਨੇ। ਜੇ ਕੋਈ ਨਾ ਕਾਰਵਾਈ, ਕੱਲ੍ਹ ਨੂੰ ਅਸੀਂ ਧਰਨੇ ਦੀ ਤਿਆਰੀ ਕਰ ਰਹੇ ਹਾਂ। ਕੱਲ੍ਹ ਨੂੰ ਅਸੀਂ ਰੋਡ ਜਾਮ ਕਰਾਂਗੇ ਬਾਈ ਜੀ ਫਤਿਹਗੜ੍ਹ ਸਾਹਿਬ ਵਾਲਾ। ਸਾਰੇ ਪਿੰਡਾਂ ਦੇ ਬੰਦੇ ਅਸੀਂ ਫੋਨ ਲਾਤੇ, ਮੈਸੇਜ ਲਾਤੇ ਸਭ ਨੂੰ। ਕੱਲ੍ਹ ਨੂੰ ਸਵੇਰੇ 10 ਵਜੇ ਅਸੀਂ ਅਪੀਲ ਵੀ ਕਰਦੇ ਹਾਂ ਸਾਰੇ ਸਾਰੇ ਪੰਜਾਬ ਵਾਸੀਆਂ ਨੂੰ ਵੀ ਸੱਚੇ ਬੰਦੇ ਦਾ ਬਾਈ ਸਾਥ ਦਿਓ। ਤੁਸੀਂ ਧਰਨੇ 'ਚ ਕੱਲ੍ਹ ਨੂੰ ਆਓ, ਅਸੀਂ ਧਰਨਾ ਲਾ ਕੇ ਜੋ ਰੋਡ ਬੰਦ ਕਰਾਂਗੇ ਤੇ 7-8 ਬੰਦੇ ਜਿਹੜੇ ਹੋਰ ਸੀ ਨਾਲ ਦੇ, ਉਹ ਵੀ ਅਸੀਂ ਸਸਪੈਂਡ ਕਰਾਉਣੇ ਨੇ।
ਤੇ ਹੁਣ ਮੁਲਾਜ਼ਮ ਪਹੁੰਚਿਆ ਸੀਗਾ ਬਾਈ, ਬਿਆਨ ਲਿਖਣ ਪਹੁੰਚਿਆ ਸੀ?
ਕੋਈ ਮੁਲਾਜ਼ਮ ਨਹੀਂ ਹਾਲੇ ਤੱਕ ਪਹੁੰਚਿਆ ਬਾਈ ਜੀ।
ਅੱਛਾ, ਉਰੇ ਕੋਈ ਪਹੁੰਚਿਆ ਹਾਂ।
ਨਾ, ਕੋਈ ਨਹੀਂ ਪਹੁੰਚਿਆ ਹਾਲੇ ਤੱਕ ਜੀ। ਕਿਸੇ ਨੇ ਕੋਈ ਸਾਡੇ ਬਿਆਨ ਨਹੀਂ ਲਿਖੇ, ਕੁਝ ਨਹੀਂ ਹੋਇਆ ਜੀ।
ਠੀਕ ਹੈ।
ਹਾਂਜੀ।
ਸੋ ਇਹ ਮਸਲਾ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਅਮਨਦੀਪ ਸਿੰਘ ਆ ਮੈਂ ਪਿੰਡੋਂ ਹੀ ਨੰਬਰਦਾਰ ਆ ਤਾਂ ਬੜੀ ਮਾੜੀ ਗੱਲ ਆ ਯਾਰ, ਮਤਲਬ ਅਸੀਂ ਇਕੱਠੇ ਪੜ੍ਹਦੇ ਵੀ ਰਹੇ ਆ।
ਜੀ। ਜੀ।
ਕੰਬਾਈਨ ਤੇ ਕਿਸੇ ਕੋਲ ਇਹ ਕੰਮ ਕਰਨ ਲੱਗਿਆ ਸੀ ਕਿਸੇ ਟਾਈਮ ਜਦ ਅਸੀਂ ਪੜ੍ਹਦੇ ਸੀਗੇ। ਉਹ ਤੋਂ ਬਾਅਦ ਯਾਰ ਅੱਜ ਇਹਦੇ ਕੋਲ ਟੱਬਰ ਕੋਲ 60 ਕੰਬਾਈਨਾਂ ਨੇ, ਪਰ ਫਿਰ ਵੀ ਜਦ ਵੀ ਅਸੀਂ ਇਹਨੂੰ ਮਿਲਦੇ ਹਾਂ, ਦੇਖਦੇ ਹਾਂ, 7 ਮਹੀਨੇ ਬਾਅਦ, 6 ਮਹੀਨੇ ਬਾਅਦ ਇਹਦੇ ਹੱਥਾਂ 'ਤੇ ਤੂੜੀ ਹੁੰਦੀ ਆ, ਹੱਥ 'ਤੇ ਗਰੀਸ, ਤੁਸੀਂ ਦੇਖ ਵੀ ਲਓ ਅੱਟਣ ਪਏ ਪਏ ਨੇ। ਮਤਲਬ ਹਾਲੇ ਵੀ ਇਹ ਬੰਦੇ ਪਰਿਵਾਰ ਇੱਕ ਲੇਬਰ ਵਾਂਗੂ ਕੰਮ ਕਰ ਰਿਹਾ। ਔਰ ਦੂਜਾ ਨੰਬਰ ਗੱਲ ਇਹ ਹੈ ਕਿ ਸਾਡੇ ਪਿੰਡ ਦੀ ਜੂਹ ਤੋਂ ਇਹ ਬੰਦੇ ਨੂੰ ਚੱਕਿਆ ਜਾਂਦਾ। ਯਾਰ ਸਾਡੇ ਪਿੰਡ ਦੇ ਕਿਸੇ ਬੰਦੇ ਨੂੰ ਉਠਾਲ ਕੇ, ਮੋਹਤਬਰ ਬੰਦੇ ਨੂੰ ਉਠਾਲ ਕੇ, ਸਰਪੰਚ ਪੰਚ, ਇਹ ਖੁਦ ਵੀ ਪੰਚ ਸਰਪੰਚ ਰਹੇ ਨੇ 5 ਸਾਲ, ਕਿਸੇ ਨੂੰ ਪੁੱਛਿਆ ਜਾਵੇ, ਵੈਰੀਫਾਈ ਕਰਿਆ ਜਾਵੇ ਵੀ ਬੰਦੇ ਕੰਮ ਕਰ ਰਹੇ ਨੇ ਕਿ ਨਹੀਂ ਕਰ ਰਹੇ। ਹੁਣ ਯਾਰ ਸਮਝ ਤੋਂ ਬਾਹਰ ਹੈ ਕਹਾਣੀ ਟਿਵਾਣਾ ਸਾਹਿਬ ਵੀ ਇਹ ਗੱਲ ਕੀ ਹੈ। ਮੈਂ ਵੈਸੇ ਵੀ ਆਪ ਵੀ ਮੈਂ ਖੁਦ ਐਂਟੀ ਡਰੱਗ 'ਤੇ ਕੰਮ ਕਰ ਰਿਹਾ, ਬਹੁਤ ਲੰਮਾ ਸਮਾਂ ਹੋ ਗਿਆ ਮੈਨੂੰ ਐਂਟੀ ਡਰੱਗ 'ਤੇ ਕੰਮ ਕਰਦੇ ਨੂੰ। ਮੈਂ ਡੀਸੀ ਸਾਹਿਬ ਨਾਲ, ਹੋਰ ਨਾਲ, ਜਿੰਨੇ ਵੀ ਪ੍ਰਸ਼ਾਸਨ ਦੇ ਬੰਦੇ ਨੇ ਉਹਨਾਂ ਨਾਲ ਕੰਮ ਕੀਤਾ ਜਾਂ ਹੁਣ ਵੀ ਕਰ ਰਿਹਾ, ਪਰ ਯਾਰ ਇਹ ਕੋਈ ਹੱਲ ਨਹੀਂ ਹੈ। ਹੁਣ ਇੱਕ ਬੰਦਾ ਉਹ ਮਰੀਜ਼ ਬੰਦਾ ਉਹ ਯਾਰ ਉਹ ਬੀਪੀ ਦਾ ਮਰੀਜ਼ ਹੈ, ਹਨਾ, ਜੇ ਹਾਰਟ ਦਾ ਪੇਸ਼ੈਂਟ ਹੈ, ਪਿੱਛੇ ਦਾਖਲ ਵੀ ਰਿਹਾ ਉਹ ਯਾਰ, ਉਹਦੇ ਰੱਬ ਨਾ ਕਰੇ ਉਹਦੀ ਰਾਤ ਨੂੰ ਡੈਥ ਹੋ ਜਾਂਦੀ, ਟਿਵਾਣਾ ਸਾਹਿਬ ਉਹਦੀ ਪੈਰਵਾਈ ਕਰਨ ਵਾਲਾ ਕੌਣ ਸੀਗਾ?
ਹਾਰਟ
ਫੋਨ ਉਹਦਾ ਬੰਦ ਹੈ, ਹਨਾ। ਇਹ ਮੁੰਡਾ ਬੱਚਾ ਨਾਲ ਗਰੀਬ, ਹਨਾ, ਇਹਦੇ ਤਲੀਆਂ ਦੇਖੋ ਯਾਰ, ਹਨਾ, ਤਲੀਆਂ ਇਹਦੀਆਂ ਭੰਨੀਆਂ ਪਈਆਂ, ਹਨਾ। ਹੁਣ ਡਰਦੇ ਮਾਰੇ ਯਾਰ ਉਹ ਮਸ਼ੀਨਾਂ ਦਾ ਕੰਮ ਹੈ, 600-700 ਬੰਦਾ ਲੇਬਰ ਦਾ ਇਹਨਾਂ ਦਾ, ਇਹ ਮਤਲਬ ਉਹ ਮਤਲਬ ਇਹ ਹਾਲਾਤਾਂ ਦੇ ਵਿੱਚ ਹੁਣ ਸ਼ਰਮ ਦੀ ਗੱਲ ਆਉਂਦੀ ਆ ਯਾਰ, ਹਨਾ, ਵੀ ਕੈਪਟਨ ਬਾਠ ਦੀ ਘਰ ਵਾਲੀ ਉਰੇ ਆਏ, ਠੀਕ ਹੈ, ਉਰੇ ਲੋਕਲ ਬੰਦੇ ਵੀ ਯਾਰ ਇਹ ਬਹੁਤ ਨੇ। ਇਹ ਮੈਨੂੰ ਲੱਗਦਾ ਕਿਹੜੀ ਸੰਸਥਾ ਨਾਲ ਨਹੀਂ ਇਹਨਾਂ ਨੇ ਜੁੜੇ, ਕਿਸਾਨ ਯੂਨੀਅਨਾਂ ਹੋ ਗਈਆਂ, ਗੁਰਦੁਆਰਾ ਸਾਹਿਬ ਦੇ ਜਿੰਨੇ ਵੀ ਪ੍ਰੋਗਰਾਮ ਨੇ, ਜਿੰਨੇ ਵੀ ਇਹਨਾਂ ਨੇ ਵੱਧ ਚੜ੍ਹ ਕੇ। ਵੈਸੇ ਸਾਡਾ ਪਿੰਡ ਹੈ ਜਿਹੜਾ ਸਾਰਾ, ਸਾਡੇ ਪਿੰਡ ਦਾ ਇੱਕ ਵੀ ਬੰਦਾ ਇਹੋ ਜਿਹਾ ਨਹੀਂ। ਅੱਜ ਵੀ ਕੋਈ ਗੱਲ ਚੱਲਦੀ ਸੀ, ਕੋਈ ਬੰਦਾ ਇਹਨਾਂ ਨੂੰ ਕਹਿ ਰਿਹਾ ਸੀਗਾ ਵੀ ਉਹਨੇ ਨਾ ਕਰਤਾ, ਇਹਨਾਂ ਨੇ ਹੱਥ ਬੰਨ੍ਹ ਕੇ ਕਿਹਾ ਸਾਡਾ ਪਿੰਡ ਆ, ਸਾਨੂੰ ਜੋ ਵੀ ਆ ਸਾਡੇ ਨਾਲ ਕੋਈ ਲਾਗ ਡਾਟ ਆ, ਸਾਨੂੰ ਕਿਸੇ ਤੇ ਸ਼ੱਕ ਨਹੀਂ, ਕੋਈ ਨਹੀਂ, ਵੀ ਇਹ ਤਾਂ ਉਹ ਜਿਹੜਾ ਚੌਂਕੀ ਇੰਚਾਰਜ ਹੈ ਵੀ ਉਹ ਦੱਸੂਗਾ ਵੀ ਕਿਹੜੇ ਬੰਦੇ ਸੀ ਕਿਹੜੇ ਨਹੀਂ ਸੀ। ਮੈਂ ਵੀ ਇਹਨਾਂ ਨੂੰ ਆ ਕੇ ਪੁੱਛਿਆ, ਸਾਨੂੰ ਸਾਡੇ ਤੱਕ ਵੀ ਪਹੁੰਚ ਹੋਈ ਹੈ ਪੁਲਿਸ ਮੁਲਾਜ਼ਮਾਂ ਦੀ, ਜੋ ਵੀ ਕੋਈ ਗੱਲ ਵੀ ਸਾਡਾ ਯਾਰ ਵੀ ਗਲਤ ਨਾ ਹੋ ਜਾਵੇ, ਕੋਈ ਸਸਪੈਂਡ ਨਾ ਹੋ ਜਾਵੇ। ਅਸੀਂ ਵੀ ਇਹਨਾਂ ਨੂੰ ਪੁੱਛਿਆ ਵੀ ਯਾਰ ਵੀ ਦੱਸ ਵੀ ਕਿਵੇਂ ਕੀ ਗੱਲ ਆ, ਜਦ ਇਹਨੇ ਦੱਸੀ ਨੰਬਰ ਇੱਕ ਤਾਂ ਯਾਰ ਕੋਈ ਵੀ ਟਿਵਾਣਾ ਸਾਹਿਬ ਤੁਸੀਂ ਵੀ ਪੁੱਛਦੇ ਹੋ, ਤੁਸੀਂ ਵੀ ਆਉਂਦੇ ਹੋ ਗੱਲਬਾਤ, ਤੁਸੀਂ ਹਾਲਾਤ ਦੇਖ ਕੇ ਤੁਹਾਡੇ ਮਨ ਨੂੰ ਅੰਦਰੂਨੀ ਹਾਲਤ ਤੁਹਾਨੂੰ ਪਤਾ ਹੀ ਹੈ ਵੀ ਕਿਹੋ ਜਿਹੀ ਹੋਣੀ ਤੁਹਾਡੀ ਵੀ।
ਤਾਂ ਇਹਨੇ ਵੀ ਯਾਰ ਇਹੀ ਗੱਲ ਕਹੀ, ਕਹਿੰਦਾ ਵੀ ਮੈਂ ਅਮਨਦੀਪ, ਇੱਕ ਤਾਂ ਉਹ ਬੰਦਾ ਜਿਹਨੇ ਮੇਰੀ ਖਬਰ ਦਿੱਤੀ ਆ ਵੀ ਇਹ ਬੰਦਾ ਨਸ਼ਾ ਵੇਚਦਾ, ਦੂਜਾ ਜਿਹੜੇ ਬੰਦਿਆਂ ਨੇ ਮੈਨੂੰ ਕੁੱਟਿਆ,
ਝੂਠੀ ਜਿਹਨੇ ਇਤਲਾਹ ਦਿੱਤੀ ਹੈ, ਇਹਦੇ ਖਿਲਾਫ।
ਇਤਲਾਹ ਦਿੱਤੀ ਹੈ, ਦੂਜਾ ਜਿਹੜੇ ਬੰਦਿਆਂ ਨੇ ਮੈਨੂੰ ਕੁੱਟਿਆ, ਜਿਹੜੇ ਬੰਦੇ ਨੇ ਮੈਨੂੰ ਕੁੱਟ ਕੇ ਨਾਸਾਂ ਚੋਂ ਸਿਰ ਪਾੜਤਾ, ਖੂਨ ਕੱਢ ਕੇ ਕੱਪੜੇ ਚੇਂਜ ਕਰਾਏ, ਉਹ ਮੇਰੇ ਕੱਪੜੇ ਵੀ ਨਾਲ ਲੈ ਗਿਆ। ਉਹ ਐਸਐਸਪੀ ਸਾਹਿਬ ਦੇ ਮੇਰੇ ਕੱਪੜੇ ਲੈ ਕੇ ਆ ਜਾਵੇ, ਕੰਪਲੇਂਟ ਦੇਣੇ ਵਾਲੇ ਨੂੰ ਬੁਲਾ ਲੈਣ, ਠੀਕ ਆ। ਔਰ ਮੈਂ ਜਿਹੜੀ ਜੋ ਵੀ ਗੱਲਬਾਤ ਹੈ, ਮੈਂ ਆਪਣੇ ਦਿਲ ਤੇ ਪੱਥਰ ਰੱਖ ਕੇ ਸਮਝ ਲੂੰਗਾ ਵੀ ਚਲੋ ਕੁਦਰਤੀ ਤੌਰ ਤੇ ਭਾਣਾ ਹੋ ਗਿਆ। ਮੈਂ ਤਾਂ ਕਹਿੰਦਾ ਮੇਰੇ ਮਨ 'ਚ ਤਾਂ ਨਿਕਲ ਜੂਗਾ ਵੀ ਮੈਂ ਡਰ ਭੈ ਤੋਂ ਮੁਕਤ ਹੋ ਕੇ ਕੰਮ ਤਾਂ ਕਰ ਸਕੂੰਗਾ। ਕਹਿੰਦਾ ਹੁਣ ਤਾਂ ਮੇਰਾ ਮਨ ਕਰਦਾ ਵੀ ਮੈਂ ਸਾਲਾ ਡਿੰਗ ਤੇ ਵੀ ਨਾ ਜਾਵਾਂ। ਮੈਂ ਕਹਿੰਦਾ ਹਾਂਜੀ ਹਾਂ, ਗੁਜਰਾਤ, ਮਹਾਰਾਸ਼ਟਰ ਬਾਈ ਪਿੰਡ ਰਹਿੰਦੇ ਨਹੀਂ ਇਹ, ਇਹਨਾਂ ਦੇ ਪਿੰਡ ਬਜ਼ੁਰਗ ਨੇ, ਉਹੀ ਸਾਰਾ ਟੱਬਰ ਇਹਨਾਂ ਨੇ।
ਬਾਈ ਕੱਲ ਨੂੰ ਵੱਡਾ ਨੁਕਸਾਨ ਵੀ ਕੋਈ ਹੋ ਸਕਦਾ ਫੇਰ ਚੱਕ।
ਮੈਂ ਜਿੱਦਾਂ ਦੇਖ ਰਿਹਾ, ਇਹ ਵਿਚਾਰੇ ਕੀ ਆਉਂਦੇ ਨੇ, ਮਹੀਨਾ 2 ਮਹੀਨੇ ਪਰਦੇਸੀਆਂ ਵਾਂਗੂ ਘਰ ਆਉਂਦੇ ਨੇ, ਕਿ ਸਾਰੇ ਦਾ ਸਾਰਾ ਟਾਈਮ ਇਹਨਾਂ ਦਾ ਬਾਹਰ ਨਿਕਲਦਾ, ਬਾਹਰ ਹੀ ਨਿਕਲਦਾ। ਔਰ ਇਹਨਾਂ ਨੇ ਬੜੀ ਮਿਹਨਤ ਵੀ ਕਰੀ ਹੈ, ਬੜੀ ਕਮਾਈ ਕਰੀ ਹੈ। ਚਲੋ 100 ਪਿੰਡ ਦੇ ਵਿੱਚ ਲਾਗ ਡਾਟ ਜੋ ਵੀ, ਕਿਉਂਕਿ ਸਰਪੰਚੀ ਰਹੀ ਹੈ ਇਹਨਾਂ ਕੋਲ, ਚੱਲਦਾ ਰਹਿੰਦਾ।
ਚਲੋ ਇਹ ਹਰ ਇੱਕ ਦੀ ਹੁੰਦੀ ਹੋ ਆ। ਹਾਂ।
ਪਰ ਇਹਨਾਂ ਨੇ ਯਾਰ ਬਹੁਤ, ਇਹਨਾਂ ਨੇ ਉਹੀ ਮਹੀਨਾ ਆਉਣਾ, 1.5 ਮਹੀਨਾ ਆਉਣਾ, ਪਰ ਬੜੇ ਕਾਮੇ ਨੇ ਹਨਾ। ਹੁਣ ਆਪਾਂ ਪ੍ਰਸ਼ਾਸਨ ਨੂੰ ਵੀ ਨਹੀਂ ਮਾੜਾ ਕਹਿ ਸਕਦੇ, ਪਰ ਜਿਹੜਾ ਪ੍ਰਸ਼ਾਸਨ ਨੂੰ ਘੱਟੋ ਘੱਟ ਇਹ ਗੱਲ ਜਿਹੜੀ ਹੈ ਪਾਰਦਰਸ਼ੀ ਕਰਨੀ ਚਾਹੀਦੀ ਹੈ, ਕਿਉਂਕਿ
ਪ੍ਰਸ਼ਾਸਨ ਬਾਈ ਜੀ, ਗ੍ਰਹਿ ਮੰਤਰਾਲਾ ਸਾਡੇ ਮੁੱਖ ਮੰਤਰੀ ਸਾਹਿਬ ਦੇ ਕੋਲ ਆ, ਕਿ ਬਿਲਕੁਲ ਉਹਨਾਂ ਨੇ ਲਗਾਮਾਂ ਖੁੱਲੀਆਂ ਛੱਡਤੀਆਂ ਕਿ ਜਿਹਨੂੰ ਮਰਜ਼ੀ ਚੱਕੋ, ਜਿਹਨੂੰ ਮਰਜ਼ੀ ਕੁੱਟ ਦੋ, ਜਿਹੜਾ ਕੋਈ ਮਰਜ਼ੀ ਕਰ ਦੋ। ਇਹ ਤਾਂ ਅੰਨੀ ਪੀਂਦੀ ਕੁੱਤੇ ਚੱਟਦੇ ਵਾਲਾ ਕੰਮ ਕਰਤਾ ਇਹਨਾਂ ਨੇ।
ਟਵਾਣਾ ਸਾਹਿਬ, ਮੈਂ ਨਾ ਹੁਣੇ ਤੋਂ 15 ਮਿੰਟ ਪਹਿਲਾਂ ਆਹੀ ਹਸਪਤਾਲ ਦੇ ਪਿੱਛੇ ਨਸ਼ਾ ਮੁਕਤੀ ਕੇਂਦਰ ਆ, ਉਹ ਭਰਿਆ ਪਿਆ।
ਹੂੰ ਹੂੰ
ਉਹ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਜਿੰਨੇ ਲੋਕ ਆਉਂਦੇ ਨੇ, ਉਹ ਸਾਰੇ ਨਸ਼ਾ ਕਰਨ ਵਾਲੇ ਨੇ।
ਹੂੰ
ਉਹ ਜਿਹਤੋਂ ਨਸ਼ਾ ਲੈਂਦੇ ਨੇ, ਉਹਨਾਂ ਕੋਲ ਸਾਰਿਆਂ ਦੇ ਨੰਬਰ ਨੇ।
ਹੂੰ
ਉਹਨਾਂ ਨੂੰ ਭਰੋਸੇ 'ਚ ਲੈ ਕੇ, ਉਹਨਾਂ ਨੂੰ ਕਿਵੇਂ ਵੀ ਲੈ ਕੇ ਹਨਾ, ਪਰ ਉਹ ਕਾਰਵਾਈ ਹੈ ਜਿਹੜੀ ਉਹ ਤਰੀਕੇ ਨਾਲ ਯਾਰ, ਆਹ ਤਰੀਕੇ ਨਾਲ ਤਾਂ ਕਾਰਵਾਈ, ਮਤਲਬ ਮੈਂ ਤਾਂ ਯਾਰ ਆਪਣੇ ਟਾਈਮ ਦੇ ਵਿੱਚ ਮੈਨੂੰ ਘੱਟੋ ਘੱਟ 16 ਸਾਲ ਹੋ ਗਏ ਇਹ ਚੀਜ਼ ਨਾਲ ਜੁੜੇ ਨੂੰ, ਐਂਟੀ ਡਰੱਗ ਦੇ ਕੰਮ ਕਰਦੇ ਨੂੰ।
ਹੂੰ ਹੂੰ ਹੂੰ
ਜਿਹੜੇ ਹਾਲਾਤ ਇਹ ਨੇ ਯਾਰ, ਇਹ ਤਾਂ ਕੋਈ ਬਣਦੇ ਹੀ ਨਹੀਂ ਹੈ ਯਾਰ ਵੀ ਕਿਸੇ ਬੰਦੇ ਨੂੰ ਚੱਕ ਲਓ।
ਹੂੰ
ਇਹੀ ਸੇਮ ਪੋਜੀਸ਼ਨ ਯਾਰ, ਕੱਲ੍ਹ ਮੈਂ ਮੁੰਡਾ ਰਾਜਵੀਰ ਹੈ ਆਪਣੇ ਪਟਿਆਲੇ ਦਾ, ਉਹ ਬੰਦਾ, ਉਹ ਵੀ ਬੰਦਾ ਮੈਂ ਬਹੁਤ ਟਾਈਮ ਦਾ ਇੱਕ ਸੋਸ਼ਲ ਵਰਕਿੰਗ ਦੀ ਭੀੜ ਦੇ ਵਿੱਚ ਦੇਖਿਆ।
ਹੂੰ ਹੂੰ ਹੂੰ
ਉਹ ਕਹਿੰਦਾ ਅਮਨਦੀਪ ਮੇਰੇ ਘਰ ਰੇਡ ਪਈ ਔਰ ਮੈਨੂੰ ਕਹਿ ਰਹੇ ਨੇ ਵੀ ਤੂੰ ਗੋਲੀਆਂ ਵੇਚਦਾ।
ਅੱਛਾ।
ਉਹ ਇੱਕ ਐਂਟੀ ਡਰੱਗ 'ਤੇ ਕੰਮ ਕਰ ਰਿਹਾ, ਸੋਸ਼ਲ ਵਰਕਿੰਗ ਕਰ ਰਿਹਾ, ਸਾਰੇ ਪਟਿਆਲੇ ਨੂੰ ਪਤਾ।
ਹੂੰ
ਔਰ ਉਹਦਾ ਉਹ ਕਹਿੰਦਾ ਮੇਰਾ 2 ਕਰੋੜ ਰੁਪਈਏ ਦਾ ਮੈਂ ਪਤਾ ਨਹੀਂ ਕਿਹੜੇ ਸੁਪਨਿਆਂ ਨਾਲ ਘਰ ਬਣਾਇਆ, ਜਿਹਨੂੰ ਕਲੰਕ ਲਾ ਕੇ ਵੀ ਇਹ ਬੰਦਾ ਗੋਲੀਆਂ ਵੇਚਦਾ।
ਹੂੰ
ਔਰ ਉਹ ਕਹਿੰਦਾ ਮੈਂ ਯਾਰ, ਕਹਿੰਦਾ ਮੈਨੂੰ ਇਹੀ ਨਹੀਂ ਸਮਝ ਆ ਰਿਹਾ ਵੀ ਮੈਨੂੰ ਵੀ ਮੇਰਾ ਇਹ ਕਲੰਕ, ਇਹ ਵੀ ਇਹੀ ਸੇਮ ਗੱਲ ਕਹਿ ਰਿਹਾ, ਕਹਿੰਦਾ ਯਾਰ ਮੇਰਾ ਕਲੰਕ ਕਿਵੇਂ ਉਤਰੂ, ਮੈਂ ਕਿੰਨੇ ਟਾਈਮ ਤੋਂ ਕਮਾਈ ਕਰ ਰਿਹਾ, ਲੋਕ ਮੈਨੂੰ ਕਹਿਣਗੇ ਵੀ ਇਹ ਸਾਰੀ ਡਰੱਗ ਤੋਂ।
ਹੂੰ ਇਹ ਤਾਂ ਬਾਈ ਜੀ ਕੁਝ ਫੜਿਆ ਹੀ ਨਹੀਂ ਗਿਆ, ਕੁਝ ਨਿਕਲਿਆ ਹੀ ਨਹੀਂ, ਇਹਨਾਂ ਨੂੰ ਤਾਂ ਕੋਈ ਕਹਿ ਹੀ ਨਹੀਂ ਸਕਦਾ। ਇਹ ਤਾਂ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਹੋ।
ਨਹੀਂ ਬਾਈ ਜੀ, ਗੱਲ ਪਤਾ ਕੀ ਹੈ, ਗੱਲ ਪਤਾ ਕੀ ਹੈ, ਜੇ ਤਾਂ ਹੁੰਦੀ ਹੈ ਕਾਰਵਾਈ, ਜਿਵੇਂ ਇਹ ਕਹਿ ਰਹੇ ਨੇ ਵੀ ਪਾਰਦਰਸ਼ੀ ਕੰਮ ਹੋ ਗਿਆ ਜੀ, ਉਹ ਕੰਪਲੇਂਟਡ ਵੀ ਬੰਦਾ ਸਾਹਮਣੇ ਲਿਆਂਦਾ ਵੀ ਉਹਨੇ ਕਾਹਦੇ ਕਿਹਾ, ਕਿਸੇ ਕਿਹੜੀ ਵਜ੍ਹਾ ਕਰਕੇ ਕਿਹਾ।
ਹੂੰ
ਉਹ ਤਾਂ ਅੱਜ ਵੀ ਇਹ ਕਹਿ ਰਹੇ ਨੇ ਨਾ ਕਿ ਦੋ ਕਹਿੰਦੇ ਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਕਿਉਂਕਿ ਆਪਾਂ ਤਾਂ ਇਹ ਚਾਹੁੰਦੇ ਆ ਵੀ ਜਿਹੜੀ ਇਹ ਡਰੱਗ ਦੇ ਅਗੇਂਸਟ ਮੁਹਿੰਮ ਚੱਲਦੀ ਹੈ, ਇਹ ਵੀ ਚੱਲਦੀ ਰਹੇ, ਇਹ ਵੀ ਚੱਲਦੀ ਰਹੇ, ਕਿ ਸ਼ੱਕ ਦੇ ਘੇਰੇ 'ਚ ਨਾ ਆਵੇ।
ਹੂੰ ਹੂੰ
ਇਹ ਵੀ ਬਹੁਤ ਜ਼ਰੂਰੀ ਹੈ ਟਵਾਣਾ ਸਾਹਿਬ।
ਜੀ।
ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਕੋਈ ਵੀ ਸਰਕਾਰ ਕੋਈ ਕੰਮ ਕਰਦੀ ਹੈ, ਬਹੁਤ ਜ਼ਰੂਰੀ ਹੈ। ਜੋ ਕੰਮ ਕਰ ਰਹੇ ਨੇ, ਤੁਸੀਂ ਨੇ ਕਿਹਾ ਮੁੱਖ ਮੰਤਰੀ ਸਾਹਿਬ, ਉਹ ਕਰ ਰਹੇ ਨੇ, ਵਧੀਆ ਕਰ ਰਹੇ ਨੇ, ਠੀਕ ਕਰ ਰਹੇ ਨੇ, ਚਲੋ ਜੋ ਵੀ ਹੋ ਰਿਹਾ। ਪਰ ਜਿਹੜੀਆਂ ਇਹ ਗੱਲਾਂ ਨੇ, ਇਹਨਾਂ ਨੂੰ ਜਿਹੜੀ ਇਹਨਾਂ ਦੀ ਕਲੀਅਰ ਹੈ ਚੀਜ਼ ਨੂੰ ਕਲੀਅਰ, ਦੁੱਧ ਦੇ ਦੁੱਧ ਪਾਣੀ ਦਾ ਪਾਣੀ, ਉਹ ਤਾਂ ਯਾਰ ਬੜੀ ਸੌਖੀ ਗੱਲ ਹੈ। ਸੌਖੀ ਗੱਲ ਇਹ ਹੈ ਕਿ ਜਿਹੜੇ ਚੌਂਕੀ 'ਚ ਇਹਨਾਂ ਨੂੰ ਲੈ ਕੇ ਗਏ ਨੇ, ਉਹ ਚੌਂਕੀ ਦਾ ਸਾਰਾ ਐਸਐਸਪੀ ਸਾਹਿਬ ਨੂੰ ਪਤਾ ਲੱਗ ਗਿਆ, ਇੰਚਾਰਜ ਦਾ ਪਤਾ ਲੱਗ ਗਿਆ, ਉਹਨੂੰ ਬਿਠਾਉਣ, ਇਹਨਾਂ ਦੇ ਪਰਿਵਾਰ ਦੇ ਦੋ ਜੀਆਂ ਨੂੰ, ਤਿੰਨ ਜੀਆਂ ਨੂੰ ਬਿਠਾਉਣ, ਉਹ ਬੰਦਿਆਂ ਨੂੰ ਬੁਲਾਉਣ, ਕੰਪਲੇਂਟਾਂ ਨੂੰ ਬੁਲਾ ਲੈਣ ਫੋਨ ਤੇ। ਇਹਨਾਂ ਦਾ ਬਹਿ ਕੇ ਜਿਹੜੀ ਵੀ ਗੱਲ ਹੈ ਹਨਾ, ਉਹਨੂੰ ਅੱਗੇ ਵਾਸਤੇ ਉਹ ਚੀਜ਼ ਨੂੰ ਖਤਮ ਹੋ ਸਕਦੀ ਆ। ਪਰ ਜੇ ਹੁਣ ਇਹ ਚੀਜ਼ਾਂ ਸ਼ੱਕ 'ਚ ਰਹਿੰਦੀਆਂ ਨੇ, ਹੁਣ ਮੈਂ ਕਮੈਂਟ ਪੜ੍ਹ ਰਿਹਾ ਸੀ ਤੁਹਾਡੇ ਹਨਾ, ਬੜਾ ਦੁੱਖ ਆ ਰਿਹਾ ਸੀ, ਕਿਉਂਕਿ ਸਾਡੇ ਵੀ ਯਾਰ ਹਨਾ, ਮੇਰਾ ਖੁਦ ਦਾ ਪ੍ਰਾਹੁਣਾ ਹੋ ਗਿਆ ਜਾਂ ਮੇਰਾ ਸਾਲਾ ਹੋ ਗਿਆ, ਪੁਲਿਸ ਮੁਲਾਜ਼ਮ ਨੇ, ਲੋਕ ਗੰਦੀਆਂ ਭੈੜੀਆਂ ਗਾਲਾਂ ਕੱਢ ਰਹੇ ਨੇ ਹਨਾ। ਸ਼ਾਇਦ ਇਹ ਬੰਦੇ ਦੇ ਵੀ ਕੋਈ ਪੁਲਿਸ ਰਿਸ਼ਤੇਦਾਰ ਹੋਵੇ, ਤੁਹਾਡਾ ਵੀ ਕੋਈ ਰਿਸ਼ਤੇਦਾਰ ਹੋਵੇ, ਭੈਣ ਭਾਈ ਉਹਨੇ ਆਪਣੇ, ਔਰ ਚੰਗੇ ਅਫਸਰ, ਬਹੁਤ ਚੰਗੇ ਅਫਸਰ ਨੇ।
ਪਰ ਕੁਝ ਕੁ ਇਦਾਂ ਦੇ ਜਿਹੜੇ ਲੋਕ ਨੇ ਗੰਦੇ, ਉਹ ਸਾਰਿਆਂ ਦੀ ਛਵੀ ਖਰਾਬ ਕਰ ਦਿੰਦੇ ਨੇ।
ਸਾਰਿਆਂ ਦੀ। ਹਾਂਜੀ, ਸਾਡੇ ਹੁਣ ਜਿਵੇਂ ਐਸਐਸਪੀ ਸਾਹਿਬ ਆਏ ਨੇ, ਹੁਣ ਜਿਵੇਂ ਉਹਨਾਂ ਨੇ ਇਹ ਬੜੀ ਠੋਕਵੀਂ ਗੱਲ ਕਰੀ ਆ ਕਿ ਮੈਂ ਸਾਰਿਆਂ ਤੇ ਹਨਾ, ਤਾਂ ਉਹਨਾਂ ਨੂੰ ਸਲੂਟ ਆ ਯਾਰ ਇਹ ਚੀਜ਼ਾਂ ਨੂੰ ਹਨਾ। ਉਹ ਛੇਤੀ ਮਤਲਬ ਮੈਂ ਤਾਂ ਇਹ ਚਾਹੁੰਦਾ ਯਾਰ ਵੀ ਕਰਨਲ ਬਾਠ ਦੀ ਘਰ ਵਾਲੀ ਉਰੇ ਆਉਣਾ ਸਾਡੇ ਫਤਿਹਗੜ੍ਹ ਸਾਹਿਬ ਵਾਸਤੇ ਚੰਗਾ ਨਹੀਂ, ਅਸੀਂ ਨਹੀਂ ਸਮਝਦੇ ਵੀ ਚੰਗੀ ਗੱਲ ਹੋਈ ਹੈ। ਉਹਦੇ ਤੋਂ ਪਹਿਲਾਂ ਹੀ ਐਸਐਸਪੀ ਸਾਹਿਬ ਨੂੰ ਜਾਂ ਮੁਲਾਜ਼ਮਾਂ ਨੂੰ ਆ ਕੇ ਇਹ ਚੀਜ਼ ਨੂੰ ਕਿਵੇਂ ਨਾ ਕਿਵੇਂ ਕਲੀਅਰ ਕਰ ਲੈਣਾ ਚਾਹੀਦਾ ਸੀਗਾ, ਕਿਉਂਕਿ ਕੱਲ੍ਹ ਨੂੰ ਯਾਰ ਕੋਈ ਧਰਨਾ ਲੱਗਦਾ, ਕੋਈ ਇੱਜ਼ਤ ਵਾਲੀ ਗੱਲ ਤਾਂ ਸਾਡੇ ਮਤਲਬ ਨਾ ਸਾਡੇ ਲੀਡਰਾਂ ਵਾਸਤੇ, ਜ਼ਿਲ੍ਹੇ ਦੇ ਵਾਸਤੇ, ਨਾ ਪੁਲਿਸ ਪ੍ਰਸ਼ਾਸਨ ਵਾਸਤੇ, ਨਾ ਸਾਡੇ ਵਾਸਤੇ। ਖੁਦ ਮੈਂ ਇਹਦੇ ਨਾਲ ਵੀ ਇਹੀ ਗੱਲ ਕਰ ਰਿਹਾ ਸੀਗਾ ਕਿ ਆਪਾਂ ਉਰੇ ਲੰਗਰ ਲਾਉਂਦੇ ਰਹੇ ਹਾਂ, ਆਪਾਂ ਉਰੇ ਧਰਨਾ ਨਹੀਂ ਲਾਉਣਾ। ਮੈਂ ਇਹਨੂੰ ਨਾ ਬਹਿ ਕੇ, ਇਹਨੇ ਮੈਨੂੰ ਯਾਰ ਨਾ ਗਾਲ ਕੱਢ ਕੇ, ਮੈਂ ਕਿਉਂ ਪੜ੍ਹਦੇ ਰਿਹਾ, ਇਹ ਕਹਿੰਦਾ ਤੈਨੂੰ ਥਾਣੇ 'ਚ ਕੁੱਟਿਆ ਹੁੰਦਾ ਨਾ ਰਾਤ, ਤੈਨੂੰ 10 ਮਿੰਟ ਵੀ ਕੁੱਟਿਆ ਹੁੰਦਾ ਜੋ ਮੇਰੇ ਨਾਲ ਬਣੀ ਹੈ ਹਨਾ। ਮੇਰੇ ਯਾਦ ਆ ਰਿਹਾ ਸੀਗਾ ਵੀ ਮੈਂ ਇੰਨਾ ਟਾਈਮ, ਸੌਰੀ ਗਾਲ ਹੋ ਗਈ ਹੈ ਨਾ, ਜਿਵੇਂ ਵੀ ਇਹ ਜਿਵੇਂ ਇਹਨੇ ਦੱਸਿਆ ਵੀ ਇੰਨਾ ਟਾਈਮ ਮੈਂ ਮਿਹਨਤਾਂ ਕਰਦਾ ਰਿਹਾ, ਅਖੀਰ ਤੇ ਆ ਕੇ ਮੈਂ ਰਾਤ ਇਹ ਸੋਚ ਰਿਹਾ ਸੀਗਾ ਵੀ ਮੇਰੀ ਮੌਤ ਆ, ਮੈਨੂੰ ਮਾਰ ਕੇ ਸਿੱਟ ਦੇਣਗੇ ਹਨਾ। ਤਾਂ ਕਈ ਗੱਲਾਂ ਨੇ ਟਵਾਣਾ ਸਾਹਿਬ ਇਹ ਹਨਾ, ਇਹ ਤਾਂ ਹੁਣ ਇਹ ਜਾਣਦਾ, ਇਹ ਤਾਂ ਰੱਬ ਜਾਣਦਾ, ਸੱਚਾਈ ਜਾਂ ਚੌਂਕੀ ਇੰਚਾਰਜ ਜਾਣਦਾ, ਕਾਰਵਾਈ ਜਿਹੜੀ ਕਰਨੀ ਹੈ ਉਹ ਐਸਐਸਪੀ ਸਾਹਿਬ ਜਾਣਦੇ ਨੇ ਹਨਾ। ਪਰ ਬੜੀ ਮਾੜੀ ਗੱਲ ਆ, ਜੋ ਵੀ ਹੋਈ ਬੜੀ ਮਾੜੀ ਗੱਲ ਹੋਈ
ਜੀ। ਸੋ ਇਹ ਸਨ ਵੀਰ ਜਿਹੜੇ ਕਹਿ ਰਹੇ ਨੇ ਕਿ ਬਹੁਤ ਗਲਤ ਹੋਇਆ, ਹਾਲੇ ਵੀ ਜਿਹੜੀ ਕਾਰਵਾਈ ਆ ਉਹ ਸਹੀ ਨਹੀਂ ਕੀਤੀ ਗਈ। ਜਿਹੜੇ ਸੀਨੀਅਰ ਅਫਸਰ ਸੀਗੇ ਉਹਨਾਂ ਨੂੰ ਛੱਡ ਦਿੱਤਾ ਗਿਆ, ਹੇਠਲੇ ਲੈਵਲ ਦੇ ਅਫਸਰਾਂ ਤੇ ਕਾਰਵਾਈ ਕੀਤੀ ਜਾ ਰਹੀ ਆ, ਸਿੱਟ ਬਣਾਈ ਜਾ ਰਹੀ ਆ। ਸਿੱਟ ਤਾਂ ਜਿਹੜੇ ਅਧਿਕਾਰੀ ਸੀਗੇ, ਜਿਹੜੇ ਚੌਂਕੀ ਇੰਚਾਰਜ ਸੀਗੇ, ਉਹਨਾਂ ਨੂੰ ਪਤਾ ਹੀ ਆ ਕਿਹੜੇ ਮੁਲਾਜ਼ਮ ਸੀਗੇ, ਕੀ ਗੱਲ ਹੋਈ ਆ, ਉਹ ਸਭ ਕੁਝ ਦੱਸ ਸਕਦੇ ਨੇ। ਜੇ ਪੁਲਿਸ ਪ੍ਰਸ਼ਾਸਨ ਸਖਤੀ ਕਰਕੇ ਪੁੱਛੇ ਤਾਂ ਸਾਰੀ ਗੱਲ ਸਾਹਮਣੇ ਆ ਸਕਦੀ ਆ, ਪਰ ਫਿਰ ਵੀ ਸਿੱਟ ਬਣਾਉਣ ਦੀ ਗੱਲ ਕੀਤੀ ਜਾ ਰਹੀ ਆ। ਕਿਤੇ ਨਾ ਕਿਤੇ ਕਾਰਵਾਈ ਆ ਜਿਹੜੀ ਉਹ ਸਵਾਲਾਂ ਦੇ ਘੇਰੇ 'ਚ ਆ। ਇਹਨਾਂ ਦੀ ਸੰਤੁਸ਼ਟੀ ਹਾਲੇ ਨਹੀਂ ਹੋਈ। ਕਰਨਲ ਬਾਠ ਦੇ ਮਿਸਿਜ ਇੱਥੇ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕੀਤਾ ਏ। ਫਿਲਹਾਲ ਪੁਲਿਸ ਪ੍ਰਸ਼ਾਸਨ ਅੱਗੇ ਕੀ ਕਾਰਵਾਈ ਕਰਦਾ ਏ ਉਹ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਵਾਣਾ ਦੇ ਨਾਲ ਮਨਵਿੰਦਰ ਸਿੰਘ ਟਵਾਣਾ, ਫਤਿਹਗੜ੍ਹ ਸਾਹਿਬ। ਸੋ ਵੀਰ ਦੇ ਭਰਾ ਨੇ ਸਾਡੇ ਨਾਲ, ਪ੍ਰਸ਼ਾਸਨ ਗੱਲ ਮਿਲ ਕੇ ਆਏ ਨੇ, ਕਰਨਲ ਬਾਠ ਦੇ ਮਿਸਿਜ ਵੀ ਇਹਨਾਂ ਦੇ ਨਾਲ, ਅਸੀਂ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ ਜੀ, ਤੁਸੀਂ ਐਸਐਸਪੀ ਸਾਹਿਬ ਕੋਲ ਗਏ ਹੋ, ਉੱਚ ਅਧਿਕਾਰੀਆਂ ਕੋਲ ਗਏ ਹੋ, ਮਿਲ ਕੇ ਆਏ ਹੋ, ਕਰਨਲ ਬਾਠ ਦੇ ਮਿਸਿਜ ਵੀ ਤੁਹਾਡੇ ਨਾਲ ਸੀਗੇ। ਕੀ ਕਾਰਵਾਈ ਹੋ ਰਹੀ ਹੈ ਜੀ, ਕਿੱਦਾਂ ਚੱਲ ਰਿਹਾ ਪ੍ਰੋਸੈਸ?
ਦੇਖੋ ਜੀ, ਸਾਡੇ ਪਹਿਲਾਂ ਤਾਂ ਮੈਂ ਮੈਡਮ ਬਾਠ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਤੇ ਉਹਨਾਂ ਦੇ ਨਾਲ ਜਿਹੜੇ ਢਿੱਲੋਂ ਸਾਹਿਬ ਆਏ ਨੇ ਸੀ, ਉਹਨਾਂ ਦਾ ਧੰਨਵਾਦ ਕਰਨਾ। ਜੇ ਉਹ ਆਏ ਨੇ ਤਾਂ ਸਾਡੀ ਕੋਈ ਸੁਣਵਾਈ ਹੋ ਰਹੀ ਹੈ, ਨਹੀਂ ਸਾਨੂੰ ਕੋਈ ਉਮੀਦ ਨਹੀਂ ਸੀ। ਕੱਲ੍ਹ ਦਾ ਬੰਦਾ ਦਾਖਲ, ਅੱਜ ਤੱਕ ਕੋਈ ਇਹਨਾਂ ਦਾ ਬਿਆਨ ਲੈਣ ਨਹੀਂ ਸੀ ਆਇਆ। ਠੀਕ ਹੈ ਜੀ, ਜੇ ਉਹ ਆਏ ਨੇ ਤਾਂ ਸਾਨੂੰ ਉਮੀਦ ਜਾਗੀ ਹੈ ਵੀ ਸਾਨੂੰ ਇਨਸਾਫ ਮਿਲੂਗਾ। ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਬਹੁਤ ਹੱਥ ਜੋੜ ਕੇ ਧੰਨਵਾਦ ਉਹਨਾਂ ਦਾ, ਜਿਹੜਾ ਉਹਨਾਂ ਨੇ ਸਾਡੀ ਮਦਦ ਵਾਸਤੇ ਆਪਦਾ ਤੇਲ ਫੂਕ ਕੇ, ਆਪਦਾ ਟਾਈਮ ਕੱਢ ਕੇ ਸਾਡੇ ਕੋਲ ਆਏ ਨੇ ਜੀ। ਬਹੁਤ ਉਹਨਾਂ ਦਾ ਧੰਨਵਾਦ ਹੈ। ਦੂਜੀ ਗੱਲ, ਅਸੀਂ ਉਹਨਾਂ ਨੂੰ ਨਾਲ ਲਿਜਾ ਕੇ, ਮੈਨੂੰ ਉਹ ਨਾਲ ਲੈ ਕੇ ਗਏ ਨੇ ਤੇ ਐਸਐਸਪੀ ਸਾਹਿਬ ਨੂੰ ਅਸੀਂ ਮਿਲ ਕੇ ਆਏ, ਅਸੀਂ ਆਪਣੀ ਕੰਪਲੇਂਟ ਦਿੱਤੀ ਹੈ। ਠੀਕ ਹੈ ਜੀ, ਤੇ ਉਹ ਤੋਂ ਬਾਅਦ ਸਾਨੂੰ ਡੀਐਸਪੀ ਸਾਹਿਬ ਨੇ ਸਾਈਡ ਤੇ ਬਿਠਾ ਕੇ ਸਾਨੂੰ ਇਹ ਕਿਹਾ ਵੀ ਤੁਹਾਡੀ ਕੰਪਲੇਂਟ ਅਸੀਂ ਐਕਸੈਪਟ ਕਰ ਲਈ ਹੈ, ਵੀ ਤੁਹਾਡੀ ਕੰਪਲੇਂਟ ਤੇ ਅਸੀਂ FIR ਕਰਨ ਜਾ ਰਹੇ ਹਾਂ। ਤੇ ਦੋ ਮੁਲਾਜ਼ਮ ਜਿਹੜਿਆਂ ਦਾ ਸਾਨੂੰ ਨਾਮ ਪਤਾ ਸੀਗਾ, ਉਹ ਅਸੀਂ ਕਹਿੰਦੇ ਸਸਪੈਂਡ ਕਰਤੇ। ਦੂਜੇ ਮੁਲਾਜ਼ਮਾਂ ਦੇ ਤਹਿ ਮਤਲਬ ਉਹਨਾਂ ਦੀ ਪਛਾਣ ਕਰਨ ਵਾਸਤੇ ਅਸੀਂ ਸਿੱਟ ਬਣਾ ਰਹੇ ਹਾਂ ਸਿੱਟ ਬਣਾ ਕੇ ਕਹਿੰਦੇ ਵੀ ਤੁਹਾਨੂੰ ਵੀ ਬੁਲਾਵਾਂਗੇ ਤੇ ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਜੀ।
ਅਸੀਂ ਕਹਿੰਦੇ ਵੀ ਜੇ ਉਹ ਕਾਰਵਾਈ ਕਰਦੇ ਨੇ ਤਾਂ ਅਸੀਂ ਬਹੁਤ ਧੰਨਵਾਦੀ ਹਾਂ, ਪਰ ਜੇ ਕੋਈ ਕਾਰਵਾਈ ਨਹੀਂ ਹੋਊਗੀ ਤਾਂ ਸਾਡੀ ਚੰਡੀਗੜ੍ਹ ਦੀ ਪੂਰੀ ਤਿਆਰੀ ਹੈ। ਠੀਕ ਹੈ ਜੀ, ਪੂਰੀ ਤਿਆਰੀ ਹੈ ਸਾਡੀ ਚੰਡੀਗੜ੍ਹ ਦੀ। ਜੇ ਤਾਂ ਕਾਰਵਾਈ ਹੁੰਦੀ ਹੈ, 21-22 ਤਰੀਕ ਨੂੰ ਕੋਰਟ ਖੁੱਲ੍ਹਣੀ ਹੈ, ਹਾਈ ਕੋਰਟ, 21-22 ਤਰੀਕ ਤੱਕ ਅਸੀਂ ਸਾਨੂੰ ਵੇਟ ਆਟੋਮੈਟਿਕ ਹੀ ਕਰਨੀ ਪੈਣੀ ਹੈ। ਠੀਕ ਹੈ ਜੀ, ਜੇ ਤਾਂ ਸਾਡੇ ਮਤਲਬ ਉਹਨਾਂ ਦੇ ਕਾਰਵਾਈ ਕਰਦੇ ਨੇ, ਅਸੀਂ ਉਹਨਾਂ ਦੇ FIR ਵੀ ਮੰਗਦੇ ਹਾਂ। ਇਹ ਨਹੀਂ ਹੈਗਾ ਵੀ ਹਾਂ ਜੀ ਹੁਣ ਮੌਕੇ ਤੇ ਕਰਤੀ ਤੇ ਕੱਲ੍ਹ ਨੂੰ 10 ਦਿਨਾਂ ਨੂੰ ਉਹਨਾਂ ਨੂੰ ਬਹਾਲ ਕਰ ਦੇਣਾ ਬੰਦਿਆਂ ਨੂੰ, ਅਸੀਂ ਇਹ ਨਹੀਂ ਹੋਣ ਦੇਵਾਂਗੇ। ਅਸੀਂ ਪੂਰਾ ਆਪਣਾ ਜ਼ੋਰ ਲਾਵਾਂਗੇ ਜੀ, ਜਿੰਨਾ ਸਾਡੇ ਤੋਂ ਲੱਗੂਗਾ। ਠੀਕ ਹੈ ਨਾ? ਹਾਂ, ਤੇ ਅਸੀਂ ਪੂਰਾ ਜਿੱਥੇ ਤੱਕ ਸਾਡੇ ਤੋਂ ਜਾਇਆ ਗਿਆ।
ਜੀ।
ਪਹਿਲੀ ਗੱਲ ਤਾਂ ਸਾਨੂੰ ਭਰੋਸਾ ਹੈ, ਐਸਐਸਪੀ ਸਾਹਿਬ ਨੇ ਸਾਨੂੰ ਬਹੁਤ ਵਧੀਆ ਭਰੋਸਾ ਦਿੱਤਾ ਹੈ, ਵਧੀਆ ਸਾਡੇ ਨਾਲ ਗੱਲਬਾਤ ਕੀਤੀ ਹੈ, ਵਧੀਆ ਡੀਲ ਕੀਤਾ, ਡੀਐਸਪੀ ਸਾਹਿਬ ਨੇ ਵਧੀਆ ਡੀਲ ਕੀਤਾ, ਠੀਕ ਹੈ ਜੀ। ਪਰ ਸਾਨੂੰ ਉਹਨਾਂ ਤੇ ਪੂਰਾ ਭਰੋਸਾ ਹੈ ਪਰ ਫਿਰ ਵੀ ਜੇ ਕਿਤੇ ਸਾਨੂੰ ਮਤਲਬ ਸਾਨੂੰ ਇਨਸਾਫ ਨਹੀਂ ਮਿਲੂਗਾ ਤਾਂ ਅਸੀਂ ਪੂਰੀ ਤਿਆਰੀ 'ਚ ਹੈ, ਅਸੀਂ ਚੰਡੀਗੜ੍ਹ ਤੱਕ ਜਿੱਥੇ ਤੱਕ ਚਾਹੇ ਦਿੱਲੀ ਜਾਣਾ ਪਵੇ, ਅਸੀਂ ਖਹਿੜਾ ਨਹੀਂ ਛੱਡਦੇ ਹੈਗੇ, ਇਨਸਾਫ ਲਵਾਂਗੇ ਜੀ।
ਜੀ। ਇਨਸਾਫ ਲੈ ਕੇ
ਦੇਖੋ, ਸਾਨੂੰ ਭਰੋਸਾ ਹੈ, ਇੱਥੇ ਵਾਲਾ ਪ੍ਰਸ਼ਾਸਨ ਨਹੀਂ ਦਊਗਾ ਤਾਂ ਚੰਡੀਗੜ੍ਹ ਵਾਲਾ ਦਵਾਊਗਾ, ਚੰਡੀਗੜ੍ਹ ਵਾਲਾ ਨਹੀਂ ਦਵਾਊਗਾ ਤਾਂ ਦਿੱਲੀ ਵਾਲਾ ਦਵਾਊਗਾ। ਸਾਨੂੰ ਸੰਵਿਧਾਨ 'ਚ ਭਰੋਸਾ ਹੈ। ਠੀਕ ਹੈ ਜੀ, ਕਿਤੋਂ ਨਾ ਕਿਤੋਂ ਸਾਨੂੰ ਇਨਸਾਫ ਜ਼ਰੂਰ ਮਿਲੂਗਾ ਔਰ ਅਸੀਂ ਇਨਸਾਫ ਲੈ ਕੇ ਹਟਾਂਗੇ
ਜੀ। ਜੋ ਪੁਲਿਸ ਪ੍ਰਸ਼ਾਸਨ ਨੂੰ ਖੁੱਲ੍ਹ ਦਿੱਤੀ ਵੀ ਆ ਬਾਈ ਜੀ, ਜਿੱਦਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਕਰਨਲ ਬਾਠ ਵਾਲਾ ਮਾਮਲਾ ਹੋ ਗਿਆ, ਤੁਹਾਡੇ ਵਾਲਾ ਹੋ ਗਿਆ, ਹੋਰ ਵੀ ਅਨੇਕਾਂ, ਪਤਾ ਨਹੀਂ ਕਿੰਨੇ ਕੁ ਗਰੀਬਾਂ ਨਾਲ ਧੱਕਾ ਹੁੰਦਾ ਹੋਊਗਾ ਜਿਹੜੇ ਦੱਬੇ ਜਾਂਦੇ ਹੋਣਗੇ।
ਪਤਾ ਨਹੀਂ ਕਿੰਨੇ। ਹਾਂਜੀ ਹਾਂਜੀ।
ਤੇ ਕੀ ਲੱਗਦਾ ਇਹ ਸਹੀ ਚੱਲ ਰਿਹਾ ਸਿਸਟਮ? ਗ੍ਰਹਿ ਮੰਤਰਾਲੇ ਭਗਵੰਤ ਮਾਨ ਸਾਹਿਬ ਦੇ ਹੱਥ 'ਚ ਹੈ।
ਬਾਈ ਜੀ, ਨਿਰੀ ਗੁੰਡਾਗਰਦੀ ਚੱਲ ਰਹੀ ਹੈ, ਨਿਰੀ ਗੁੰਡਾਗਰਦੀ ਹੈ। ਦੇਖੋ, ਇੱਕ ਬੰਦਾ ਕੰਮਕਾਰ ਕਰ ਰਿਹਾ, ਦੋਹੇ ਭਰਾ ਅਸੀਂ 100 ਘਰ ਦਾ ਚੁੱਲ੍ਹਾ ਚਲਾ ਰਹੇ ਹਾਂ, 200 ਬੰਦੇ ਨੂੰ ਅਸੀਂ ਰੁਜ਼ਗਾਰ ਦਿੱਤਾ ਹੋਇਆ ਤੇ ਨਾਲੇ ਆਪਦਾ ਸਾਡਾ ਆਪਣੇ ਜਵਾਕ ਪਾਲ ਰਹੇ ਹਾਂ। ਠੀਕ ਹੈ ਜੀ, ਤੇ ਸਾਨੂੰ ਇਹੋ ਜਿਹੇ ਕੰਮਕਾਰ ਕਰਨ ਵਾਲੇ ਟੈਕਸ ਪੇਈ ਬੰਦੇ ਹਾਂ ਅਸੀਂ ਸਾਰੇ। ਠੀਕ ਹੈ ਜੀ, ਤੇ ਸਾਨੂੰ ਕੰਮਕਾਰ ਕਰਨ ਵਾਲੇ ਬੰਦਿਆਂ ਨੂੰ ਇਦਾਂ ਪੁਲਿਸ ਹਰਾਸ ਕਰ ਰਹੀ ਹੈ ਤੇ ਸਾਡੀ ਕੋਈ ਸੁਣਵਾਈ ਨਹੀਂ। ਇਹ ਤਾਂ ਅੱਜ ਹੁਣ ਚਲੋ ਠੀਕ ਹੈ, ਉਹ ਹਾਈ ਲੈਵਲ ਤੇ ਹੋ ਗਿਆ ਕੰਮ ਤਾਂ ਕੋਈ ਸਾਡੀ ਸੁਣਵਾਈ ਹੋ ਰਹੀ ਹੈ, ਨਹੀਂ ਕਿਹਨੇ ਪੁੱਛਣਾ ਸੀ? ਕੱਲ੍ਹ ਬੰਦਾ ਸਵੇਰ ਦਾ ਦਾਖਲ ਹੋਇਆ ਹੋਇਆ ਤੇ ਅੱਜ ਤੱਕ ਕੋਈ ਬੰਦਾ ਮਤਲਬ ਆਇਆ ਹੀ ਨਹੀਂ, ਪੁੱਛਣੇ ਨਹੀਂ ਆਇਆ।
ਫੈਸਲੇ ਵਾਸਤੇ ਤਾਂ ਗੱਲਬਾਤ ਚੱਲਦੀ।
ਫੈਸਲੇ ਵਾਸਤੇ ਜੀ ਮੈਂ ਕਹਿੰਦਾ ਮੇਰਾ ਫਾਦਰ ਤਾਂ ਅੱਜ ਸਵੇਰੇ ਘਰੋਂ ਵੀ ਨਹੀਂ ਆਇਆ, ਮਸਾਂ ਲੈ ਕੇ ਆਂਦਾ। ਉਹਨੂੰ ਇੰਨਾ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਉਹ ਸਵੇਰੇ ਘਰੋਂ ਹੀ ਨਹੀਂ ਆਇਆ, ਕਹਿੰਦਾ ਵੀ ਯਾਰ ਨਹੀਂ ਤੁਸੀਂ ਫੈਸਲਾ ਕਰ ਲਓ। ਇੰਨਾ ਜ਼ਿਆਦਾ ਉਹਨੂੰ ਕਹਿੰਦੇ ਵੀ ਤੇਰੇ ਮੁੰਡਿਆਂ ਨੂੰ ਅਸੀਂ ਕੇਸਾਂ 'ਚ ਫਸਾਵਾਂਗੇ, ਤੇਰੀ ਪੁਲਿਸ ਦੀ ਦੁਸ਼ਮਣੀ ਮਾੜੀ ਆ, ਜਿਹੜੀ ਦੋਸਤੀ ਮਾੜੀ ਦੁਸ਼ਮਣੀ ਮਾੜੀ ਆ, ਵੀ ਤੁਸੀਂ ਹੁਣ ਪੁਲਿਸ ਨਾਲ ਦੁਸ਼ਮਣੀ ਲੈ ਰਹੇ ਹੋ, ਤੁਹਾਨੂੰ ਤੇਰੇ ਮੁੰਡਿਆਂ ਨੂੰ ਅਸੀਂ ਇੰਨਾ ਹਾਂਜੀ ਹਾਂ, ਤੇਰੇ ਮੁੰਡਿਆਂ ਨੂੰ ਇੰਨਾ ਕੁ ਘਸਾ ਦਾਂਗੇ ਕੇਸਾਂ ਦੇ ਵਿੱਚ ਵੀ ਤੇਰੇ ਮੁੰਡੇ ਹੁਣ ਦੁਬਾਰਾ ਉੱਠ ਨਹੀਂ ਸਕਦੇ, ਵੀ ਨਹੀਂ ਤੁਸੀਂ ਛੁੱਟੀ ਕਰਾਓ ਤੇ ਆਪਣੇ ਘਰ ਨੂੰ ਜਾਓ।
ਧਮਕੀਆਂ ਦਿੱਤੀਆਂ ਜਾ
ਹਾਂਜੀ,
ਡਰਾਇਆ ਧਮਕਾਇਆ ਜਾ ਰਿਹਾ, ਪਰ ਹੌਸਲੇ ਬੁਲੰਦ ਨੇ।
ਮੈਂ ਸਾਡੇ ਬੁਲੰਦ ਨੇ ਜੀ ਪੂਰੇ।
ਅਸੀਂ ਬਾਈ ਜੀ ਤੁਹਾਡੇ ਨਾਲ ਆ, ਜਦ ਮਰਜ਼ੀ ਜਿੱਥੇ ਮਰਜ਼ੀ ਲੋੜ ਪਵੇ ਅਸੀਂ ਤੁਹਾਡੇ ਨਾਲ ਖੜਾਂਗੇ।
ਬਿਲਕੁਲ ਸਰ ਜੀ, ਬਹੁਤ ਧੰਨਵਾਦ ਤੁਹਾਡਾ, ਸਾਰੇ ਮੀਡੀਆ ਵਾਲੇ ਜਿਨ੍ਹਾਂ ਨੇ ਇਹ ਖਬਰ ਚਲਾਈ ਹੈ, ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਤੁਹਾਡਾ ਸਪੈਸ਼ਲ ਕਰਦੇ ਹਾਂ, ਤੁਸੀਂ ਸਭ ਤੋਂ ਪਹਿਲਾਂ ਸਾਡੀ ਵੀਡੀਓ ਬਣਾਈ ਹੈ ਜੀ।
ਜੀ ਜੀ, ਹਾਂਜੀ, ਇਹ ਸਨ ਵੀਰ ਜਿਹੜੇ ਕਹਿ ਰਹੇ ਨੇ ਕਿ ਸਾਨੂੰ ਫੈਸਲੇ ਦੇ ਲਈ ਵੀ ਦਬਾਇਆ ਜਾ ਰਿਹਾ ਹੈ, ਸਾਨੂੰ ਧਮਕੀਆਂ ਆ ਰਹੀਆਂ ਨੇ, ਸਾਡੇ ਬਜ਼ੁਰਗਾਂ ਨੂੰ ਡਰਾਇਆ ਜਾ ਰਿਹਾ ਹੈ।
ਹਾਂਜੀ, ਬਹੁਤ ਧੰਨਵਾਦ ਸਰ।
ਫਿਲਹਾਲ ਅਸੀਂ ਨਹੀਂ ਡਰਾਂਗੇ, ਜਿੱਥੇ ਤੱਕ ਜਾਣਾ ਪਿਆ ਇਨਸਾਫ ਲੈਣ ਦੇ ਲਈ ਉੱਥੇ ਤੱਕ ਅਸੀਂ ਜਾਵਾਂਗੇ। SHO Manpreet Singh Deol ਜੋ ਬਡਾਲੀ ਅੱਲਾ ਸਿੰਘ ਦੀ ਤਾਇਨਾਤ ਨੇ, ਜਿਨ੍ਹਾਂ ਦੇ ਉੱਪਰ ਇਹ ਆਰੋਪ ਲੱਗ ਰਹੇ ਨੇ ਕਿ ਉਹਨਾਂ ਦੇ ਮੁਲਾਜ਼ਮਾਂ ਨੇ ਜਾਂ ਉਹਨਾਂ ਨੇ ਸਾਡੇ ਨਾਲ ਇਹ ਕੁੱਟਮਾਰ ਕੀਤੀ ਹੈ, ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਕਹਿੰਦੇ ਨੇ ਇਸ ਮਸਲੇ ਦੇ ਵਿੱਚ। SHO Manpreet Singh Deol. Hello.
Hello.
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
SHO Manpreet Singh Deol sir ਬੋਲ ਰਹੇ ਹੋ ਜੀ?
ਜੀ ਜੀ।
ਸਰ, ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਹੇ ਹਾਂ ਜੀ, punjabi lok channel ਤੋਂ।
ਹਾਂਜੀ ਟਿਵਾਣਾ ਸਾਹਿਬ।
ਸਰ, ਕਾਲ ਰਿਕਾਰਡ ਹੋ ਰਹੀ ਹੈ ਜੀ। ਇੱਕ ਨਾ ਭੱਲ ਮਾਜਰੇ ਦੇ ਨੌਜਵਾਨ ਨੇ ਜੋ ਹਸਪੀਟਲ 'ਚ ਐਡਮਿਟ ਨੇ ਫਤਿਹਗੜ੍ਹ ਸਾਹਿਬ, ਉਹਨਾਂ ਨੇ ਆਰੋਪ ਲਗਾਏ ਨੇ ਜੀ ਕਿ ਰਾਤ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਨਜਾਇਜ਼ ਚੁੱਕ ਕੇ ਸਾਡੀ ਕੁੱਟਮਾਰ ਕੀਤੀ ਗਈ ਹੈ। ਹੈਲੋ। ਹੈਲੋ। ਫਿਲਹਾਲ ਉਹਨਾਂ ਨਾਲ ਗੱਲ ਨਹੀਂ ਹੋ ਰਹੀ, ਦੁਬਾਰਾ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੇ ਉਹ ਫੋਨ ਚੁੱਕਦੇ ਨੇ।
ਫਿਲਹਾਲ SHO ਸਾਹਿਬ ਨੇ ਫੋਨ ਨਹੀਂ ਚੁੱਕਿਆ। ਉਸ ਨੌਜਵਾਨ ਨੇ ਕਿਹਾ ਕਿ ਮੈਨੂੰ ਤਰਖੇੜੀ ਤੋਂ ਚੁੱਕ ਕੇ ਖੇੜਾ ਚੌਂਕੀ ਦੇ ਵਿੱਚ ਲੈ ਕੇ ਗਏ, ਜੋ ਕਿ ਬਡਾਲੀ ਅੱਲਾ ਸਿੰਘ ਦੇ ਅੰਡਰੇ ਪੈਂਦੀ ਆ। ਖੇੜਾ ਚੌਂਕੀ ਦੇ ਇੰਚਾਰਜ ਨੇ ਬਲਵਿੰਦਰ ਸਿੰਘ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਕੀ ਕਹਿੰਦੇ ਨੇ ਇਸ ਮਸਲੇ ਤੇ। ਖੇੜਾ ਚੌਂਕੀ ਦੇ ਇੰਚਾਰਜ ਬਲਵਿੰਦਰ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਕੀ ਕਹਿੰਦੇ ਨੇ।
ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ASI Balwinder Singh ਬੋਲ ਰਹੇ ਹੋ ਜੀ, ਚੌਂਕੀ ਖੇੜਾ ਇੰਚਾਰਜ?
ਹਾਂਜੀ ਹਾਂਜੀ, ਬਲਜਿੰਦਰ ਸਿੰਘ ਬੋਲ ਰਿਹਾ ਜੀ।
ਬਲਜਿੰਦਰ ਸਿੰਘ, ਹਾਂਜੀ ਸਰ। ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਹੇ ਜੀ punjabi lok channel ਤੋਂ। ਕਾਲ ਰਿਕਾਰਡ ਹੋ ਰਹੀ ਹੈ ਸਰ। ਸਰ, ਇੱਕ ਨਾ ਭਾਲੋ ਮਾਜਰੇ ਦੇ ਨੌਜਵਾਨ ਵੱਲੋਂ ਆਰੋਪ ਲਗਾਏ ਗਏ ਨੇ, ਫਤਿਹਗੜ੍ਹ ਸਾਹਿਬ ਹਸਪੀਟਲ 'ਚ ਐਡਮਿਟ ਆ, ਕੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਤਰਖੇੜੀ ਤੋਂ ਚੁੱਕ ਕੇ ਖੇੜਾ ਚੌਂਕੀ 'ਚ ਲਿਜਾਇਆ ਗਿਆ, ਸਾਡੀ ਕੁੱਟਮਾਰ ਕੀਤੀ ਗਈ।
ਦੁਬਾਰਾ ਬੋਲਿਓ।
ਤਰਖੇੜੀ ਤੋਂ ਚੁੱਕ ਕੇ ਜੀ ਨੌਜਵਾਨ ਨੂੰ ਭਾਲੋ ਮਾਜਰੇ ਦੇ ਨੂੰ ਰਾਤ ਦੇ 2 ਵਜੇ ਕਹਿੰਦੇ ਜੀ ਸਾਨੂੰ ਖੇੜਾ ਚੌਂਕੀ ਦੇ ਵਿੱਚ ਲੈ ਕੇ ਗਏ ਤੇ ਸਾਡੀ ਕੁੱਟਮਾਰ ਕੀਤੀ। ਫਿਲਹਾਲ ਇਹ ਵੀ ਫੋਨ ਕੱਟ ਗਏ ਨੇ ਜੀ। ਇਹ ਆ ਪੁਲਿਸ ਪ੍ਰਸ਼ਾਸਨ ਦਾ ਰਵੱਈਆ। SHO ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਕੱਟਤਾ, ਤੇ ASI ਨੇ ਜਿਹੜੇ ਬਲਜਿੰਦਰ ਸਿੰਘ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਕੱਟਤਾ ਚੌਂਕੀ ਇੰਚਾਰਜ ਖੇੜਾ ਨਾਲ। ਸੋ ਗੱਲ ਕਿੱਧਰ ਨੂੰ ਜਾ ਰਹੀ ਆ, ਕੀ ਆ ਸਾਰਾ ਸਿਸਟਮ, ਇਹ ਤਾਂ ਪਤਾ ਹੀ ਲੱਗ ਰਿਹਾ ਏ। ਹੁਣ ਕਿਉਂ ਨਹੀਂ ਉਹ ਮੀਡੀਆ ਦੇ ਸਾਹਮਣੇ ਆ ਰਹੇ, ਕਿਉਂ ਨਹੀਂ ਮੀਡੀਆ ਨੂੰ ਆਪਣਾ ਪੱਖ ਦੇ ਰਹੇ, ਇਹ ਕਿਉਂ ਕੀਤਾ ਜਾ ਰਿਹਾ ਹੈ? ਉੱਚ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਊਗੀ, SSP ਸਾਹਿਬ ਨਾਲ, SP ਸਾਹਿਬ ਨਾਲ ਜਾਂ DSP ਸਾਹਿਬ ਨਾਲ ਵੀ ਗੱਲ ਕੀਤੀ ਜਾਊਗੀ। ਕੀ ਹੈ ਇਹ ਸਾਰਾ ਮਸਲਾ? ਫਿਲਹਾਲ ਜਿਹੜੇ ਅਧਿਕਾਰੀ ਨੇ ਜਿਨ੍ਹਾਂ ਤੇ ਆਰੋਪ ਲੱਗ ਰਹੇ ਨੇ, ਉਹ ਕੰਨੀ ਕਤਰਾਉਂਦੇ ਨਜ਼ਰ ਆ ਰਹੇ ਨੇ, ਫੋਨ ਕੱਟੀ ਜਾ ਰਹੇ ਨੇ। SHO Manpreet Singh Deol, ਅੱਲਾ ਸਿੰਘ ਬਡਾਲੀ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਵੀ ਫੋਨ ਕੱਟ ਦਿੱਤਾ। ਜਦੋਂ ਉਹਨਾਂ ਨੂੰ ਇਸ ਮਸਲੇ ਬਾਰੇ ਦੱਸਿਆ ਗਿਆ ਕਿ ਕਾਲ ਰਿਕਾਰਡ ਹੋ ਰਹੀ ਆ ਤਾਂ ਉਹਨਾਂ ਨੇ ਫੋਨ ਕੱਟਤਾ। ASI Baljinder Singh ਨੇ, ਉਹਨਾਂ ਨੇ ਵੀ ਫੋਨ ਕੱਟ ਦਿੱਤਾ ਗਿਆ, ਜੋ ਖੇੜਾ ਚੌਂਕੀ ਦੇ ਇੰਚਾਰਜ ਨੇ। ਜਦੋਂ ਇਸ ਮਸਲੇ ਬਾਰੇ ਦੱਸਿਆ ਗਿਆ ਤਾਂ ਪਹਿਲਾਂ ਕਰਨਲ ਬਾਠ ਦੀ ਕੁੱਟਮਾਰ ਹੁੰਦੀ ਆ, ਫਿਰ ਇਹ ਨੌਜਵਾਨ ਜੋ ਭਾਲੋ ਮਾਜਰੇ ਤੋਂ ਆ ਇਹਦੀ ਕੁੱਟਮਾਰ ਹੁੰਦੀ ਆ। ਸੋ ਕਿਹਾ ਜਾ ਰਿਹਾ ਹੈ ਕਿ ਪੁਲਿਸ ਰਾਜ ਆ ਜਿਹੜਾ ਬਣਦਾ ਜਾ ਰਿਹਾ। ਇਹ ਨੌਜਵਾਨ ਨੇ ਕਿਹਾ ਕਿ ਸਾਨੂੰ ਫਿਰ ਤੋਂ ਪੁਲਿਸ ਪ੍ਰਸ਼ਾਸਨ ਨੇ 84 ਯਾਦ ਕਰਾਤੀ। ਸੋ ਕੀ ਕਹਿੰਦੇ ਨੇ ਉੱਚ ਅਧਿਕਾਰੀ, ਅੱਗੇ ਕੀ ਇਸ ਤੇ ਐਕਸ਼ਨ ਲੈਂਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।